ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਚਰਨੀ ਖਾਲਸਾ ਜੀ ਸੀਸ ਨਿਵਾਇਆ, ਮਹਾਰਾਜ ਦੀ ਕਿਰਪਾ ਸਦਕਾ ਸੁੱਖ ਪ੍ਰਾਪਤ ਹੁੰਦੇ, ਆਨੰਦ ਪ੍ਰਾਪਤ ਹੁੰਦੇ। ਦੀਨ ਦੁਨੀ ਦੇ ਮਾਲਕ ਸਤਿਗੁਰੂ ਸਮਰੱਥ ਸਤਿਗੁਰੂ, ਜਿਨ੍ਹਾਂ ਦੀ ਸ਼ਰਨ ਵਿੱਚ ਪਿਆਂ ਖਾਲਸਾ ਜੀ ਦੁੱਖਾਂ ਦਾ ਨਾਸ਼ ਹੁੰਦਾ ਹੈ, ਹਰ ਪ੍ਰਕਾਰ ਦਾ ਸੁੱਖ ਪ੍ਰਾਪਤ ਹੁੰਦਾ ਹੈ। ਐਸੇ ਸਤਿਗੁਰੂ ਜੀਆਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਕਲਯੁਗ ਦੇ ਵਿੱਚ ਤਪਦੀ ਹੋਈ ਲੁਕਾਈ, ਦੁੱਖਾਂ ਵਿੱਚ ਗ੍ਰਸੀ ਹੋਈ ਲੁਕਾਈ ਨੂੰ ਮਹਾਰਾਜ ਨੇ ਬਾਣੀ ਬਖਸ਼ ਕੇ ਸੁੱਖ ਬਖਸ਼ਿਆ ਹੈ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਵਰਗਾ ਹੋਰ ਕੋਈ ਨਹੀਂ ਖਾਲਸਾ ਜੀ। ਸਾਰੀ ਸ੍ਰਿਸ਼ਟੀ ਨੂੰ ਭਾਗ ਲਾਉਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਪ੍ਰਗਟ ਹੋਏ, ਸਾਰਿਆਂ ਨੂੰ ਸੁੱਖ ਦੇਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਪ੍ਰਗਟ ਹੋਣਾ ਕੀਤਾ ਹੈ। ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸਦਾ ਨਮਸਕਾਰ ਕਰੀਏ, ਸਦਾ ਮਹਾਰਾਜ ਸੱਚੇ ਪਾਤਸ਼ਾਹ ਦੀ ਜੈ ਜੈਕਾਰ ਕਰੀਏ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧੰਨ ਆਖਿਆਂ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਖਾਲਸਾ ਜੀ, ਉਹਨਾਂ ਦੇ ਸਾਰੇ ਜੰਜਾਲ, ਸਾਰਾ ਜਿਹੜਾ ਚੱਕਰ ਹੈ ਮੌਤ ਦਾ, ਜਨਮ ਮਰਨ ਦਾ ਖਾਲਸਾ ਜੀ ਖਤਮ ਹੋ ਜਾਂਦਾ ਹੈ। ਉਹਦੀ ਇਹਨਾਂ ਸਾਰੇ ਖੇਡਾਂ ਵਿੱਚੋਂ ਬੰਦ ਖਲਾਸੀ ਹੋ ਜਾਂਦੀ ਹੈ, ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਅਭੇਦਤਾ ਪਾ ਲੈਂਦਾ ਹੈ ਖਾਲਸਾ ਜੀ। ਸਾਰੇ ਗੁਣ ਮਹਾਰਾਜ ਸੱਚੇ ਪਾਤਸ਼ਾਹ ਤੋਂ ਪ੍ਰਾਪਤ ਹੁੰਦੇ, ਸਾਰੇ ਗੁਣ ਉਹਦੇ ਦਾਤੇ ਦੀ ਸ਼ਰਨ ਪਿਆਂ ਪ੍ਰਾਪਤ ਹੁੰਦੇ। ਐਸੇ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਹਨ। ਜਿਹੜਾ ਕੋਈ ਸ਼ਰਧਾ ਲੈ ਕੇ, ਪ੍ਰੇਮ ਲੈ ਕੇ ਹਿਰਦੇ ਵਿੱਚ ਮਹਾਰਾਜ ਦੀ ਸ਼ਰਨ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਕੰਠ ਲਾਉਂਦੇ ਨੇ ਖਾਲਸਾ ਜੀ। ਉਹਦੇ ਦੁੱਖ ਨੂੰ ਭਾਈ ਸੁਣ ਕੇ ਉਹਦੇ ਦੁੱਖ ਦੀ ਨਿਵਰਤੀ ਕਰਦੇ ਨੇ, ਕਿਉਂਕਿ ਖਾਲਸਾ ਜੀ ਭੁੱਲਣਹਾਰ ਹਾਂ। ਮਹਾਰਾਜ ਕਹਿੰਦੇ ਮੁਖੋਂ ਜੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀਏ, ਸਤਿਗੁਰੂ ਦਾ ਉਪਦੇਸ਼ ਲੈ ਕੇ, ਸਤਿਗੁਰੂ ਕਹਿੰਦੇ ਆਪਣੇ ਆਪ ਸੁੱਖ ਅੰਦਰ ਵਸ ਜਾਂਦਾ ਹੈ। ਉਹ ਪਰਮੇਸ਼ਰ ਜਿਹੜਾ ਸਾਰੇ ਘਟਾਂ ਵਿੱਚ ਵਸਿਆ ਹੋਇਆ, ਉਹ ਕਿਉਂ ਨਹੀਂ ਤੁਹਾਡੀ ਗੱਲ ਸੁਣੇਗਾ? ਜਦੋਂ ਅਸੀਂ ਅਰਦਾਸ ਕਰਾਂਗੇ ਹੱਥ ਬੰਨ੍ਹ ਕੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਸਰੂਪ ਅੱਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ, ਜਿਹੜਾ ਸਾਰਿਆਂ ਘਟਾਂ ਦਾ ਮਾਲਕ ਹੈ, ਉਹ ਤੁਹਾਡੀ ਅਰਦਾਸ ਕਿਉਂ ਨਹੀਂ ਸੁਣੇਗਾ? ਮਹਾਰਾਜ ਕਹਿੰਦੇ ਹਰ ਹਰ ਮੁਖ ਤੇ ਬੋਲਣਾ ਮਨ ਬੂਠੈ ਸੁਖ ਹੋਏ, ਨਾਨਕ ਸਭ ਮਹਿ ਰਵ ਰਹਿਆ ਥਾਨ ਥਨੰਤਰ ਸੋਏ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਮੁਖ ਨਾਲ ਜਪੋ। ਜਦੋਂ ਉਹ ਵਾਹਿਗੁਰੂ ਦਾ ਨਾਮ ਤੁਹਾਡੇ ਹਿਰਦੇ ਵਿੱਚ ਉਤਰ ਗਿਆ, ਮਨ ਵਿੱਚ ਉਤਰ ਗਿਆ, ਆਤਮਿਕ ਆਨੰਦ ਪੈਦਾ ਹੋ ਜਾਵੇਗਾ, ਸੁੱਖ ਪੈਦਾ ਹੋ ਜਾਵੇਗਾ। ਸਾਰੇ ਜਿਹੜੇ ਸਰੀਰ ਨੂੰ ਲੱਗੇ ਹੋਏ ਦੁੱਖ ਨੇ ਜਾਂ ਮਨ ਨੂੰ ਲੱਗੇ ਹੋਏ ਦੁੱਖ ਜਿਹੜੇ ਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਆਪ ਉਤਰ ਜਾਣਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਪਿਆਂ ਖਾਲਸਾ ਜੀ ਹਮੇਸ਼ਾ ਮੰਗੀਏ ਕਿ ਸੱਚੇ ਪਾਤਸ਼ਾਹ ਜੀ ਸਾਡਾ ਮਹਾਰਾਜ ਲੇਖਾ ਨਾ ਕਰਿਓ। ਜੇ ਸਤਿਗੁਰ ਸੱਚੇ ਪਾਤਸ਼ਾਹ ਲੇਖੇ ਜੋਖੇ ਵਿੱਚ ਪੈ ਗਏ ਨਾ ਖਾਲਸਾ ਜੀ, ਤੇ ਪਤਾ ਨਹੀਂ ਕਰੋੜਾਂ ਅਰਬਾਂ ਖਰਬਾਂ ਸਾਡਾ ਜਨਮ ਲੱਗ ਜਾਏਗਾ ਜੇ ਸਾਡਾ ਲੇਖਾ ਹੋਣ ਲੱਗ ਪਿਆ।
ਮਹਾਰਾਜ ਦਾ ਬਿਰਦ ਹੈ, ਜਿਹੜਾ ਕੋਈ ਸਤਿਗੁਰੂ ਜੀ ਕੋਲੋਂ ਮਾਫੀ ਮੰਗਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ, ਅੰਦਰ ਨੂੰ ਸਾਫ਼ ਕਰਕੇ, ਸ਼ੁੱਧ ਕਰਕੇ, ਨੀਵਾਂ ਰੱਖ ਕੇ ਸਤਿਗੁਰ ਦੇ ਦਰ ਸੇਵਾ ਕਰਦਾ, ਸਿਮਰਨ ਕਰਦਾ, ਅਭਿਆਸ ਕਰਦਾ ਤੇ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਮੇਰਾ ਲੇਖਾ ਨਾ ਕਰਿਓ, ਉਵੇਂ ਹੀ ਬਖਸ਼ ਦਿਓ। ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਪਾਰ ਉਤਾਰਾ ਉਹਨਾਂ ਦਾ ਕਰ ਦਿੰਦੇ। ਮਹਾਰਾਜ ਦਾ ਬਚਨ ਵੀ ਆਉਂਦਾ ਖਾਲਸਾ ਜੀ, ਇੱਕ ਸ਼ਲੋਕ ਆਉਂਦਾ ਕਿ ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਮਹਾਰਾਜ ਲੇਖਿਆਂ ਦੇ ਵਿੱਚ ਪੈ ਕੇ ਜੇ ਸਾਡਾ ਲੇਖਾ ਹੋਣ ਲੱਗ ਪਿਆ ਕੱਲੀ ਕੱਲੀ ਗੱਲ ਦਾ, ਸਤਿਗੁਰੂ ਜੀ ਅਸੀਂ ਤਾਂ ਇੱਕ ਦਿਨ ਵਿੱਚ ਹੀ ਪਤਾ ਨਹੀਂ ਕਿੰਨਾ ਕੁ ਪਾਪ ਕਰ ਛੱਡਦੇ ਹਾਂ, ਅਸੀਂ ਕਿੱਥੋਂ ਬਖਸ਼ੇ ਜਾਵਾਂਗੇ? ਮਹਾਰਾਜ ਅਸੀਂ ਤਾਂ ਭੁੱਲਣਹਾਰ ਹਾਂ ਸਤਿਗੁਰੂ ਜੀ, ਪਰ ਤੁਹਾਡਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਤੁਹਾਡੇ ਹੱਥ ਸਾਰੀ ਖੇਡ ਹੈ, ਤੁਸੀਂ ਮਹਾਰਾਜ ਸਾਨੂੰ ਬਖਸ਼ ਸਕਦੇ ਹੋ। ਮਹਾਰਾਜ ਅਸੀਂ ਤਾਂ ਭਾਈ ਅਨੇਕਾਂ ਹੀ ਜਨਮਾਂ ਦੇ ਵਿੱਚ ਪੈ ਕੇ ਸਤਿਗੁਰੂ ਜੀ ਖਾ ਪੀ ਕੇ ਹੰਢਾ ਲਿਆ ਹੈ, ਪਰ ਨਾਮ ਕਦੇ ਨਹੀਂ ਜਪਿਆ, ਸਾਨੂੰ ਭਵਜਲ ਵਿੱਚੋਂ ਕੱਢੋ। ਇਹ ਵੀ ਮਹਾਰਾਜ ਦਾ ਸ਼ਲੋਕ ਆਉਂਦਾ ਕਿ ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਵਾਹਿਗੁਰੂ ਜੀ ਤੇਰਾ ਹੀ ਆਸਰਾ ਹੈ ਮਹਾਰਾਜ, ਤੁਸੀਂ ਹੀ ਕੱਢ ਸਕਦੇ ਹੋ ਕਲਗੀਧਰ ਸੁਆਮੀ ਜੀ। ਮਹਾਰਾਜ ਅਸੀਂ ਖਾ ਕੇ ਪੀ ਕੇ ਹੱਸ ਕੇ ਖੇਡ ਕੇ ਤੇ ਆਪਣਾ ਜਨਮ ਗਵਾ ਲਿਆ, ਪਿੱਛੇ ਵੀ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਵਿੱਚ ਭਟਕ ਕੇ ਆਏ ਹਾਂ। ਤੁਸੀਂ ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਬਖਸ਼ ਲਿਓ। ਕਿਉਂਕਿ ਖਾਲਸਾ ਜੀ ਜਦੋਂ ਗੁਰੂ ਚਲਾ ਜਾਂਦਾ ਹੈ ਹਿਰਦੇ ਵਿੱਚੋਂ, ਫਿਰ ਸਾਰੇ ਪਾਪ ਸਾਰੇ ਦੁੱਖ ਇਸ ਦੇਹੀ ਨੂੰ ਲੱਗ ਜਾਂਦੇ, ਵਿਆਕੁਲ ਹੋ ਜਾਂਦਾ ਹੈ ਦੇਹੀ, ਵਿਆਕੁਲ ਹੋ ਜਾਂਦੀ ਹੈ ਇਹ ਦੇਹੀ ਸਾਰੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰੇ ਨਾ ਹੋਣ, ਜਿਹੜੇ ਨਾਮ ਜਪਦੇ ਹੋਣ। ਜਿਨ੍ਹਾਂ ਨੂੰ ਭਾਈ ਆਦਤ ਪੈ ਜਾਵੇ ਡੇਲੀ ਦੀ ਸਤਿਗੁਰੂ ਦੇ ਦਰਸ਼ਨ ਕਰਨ ਦੀ, ਦੀਦਾਰ ਕਰਨ ਦੀ ਨਾ, ਉਹ ਕਿਤੇ ਇੱਕ ਦਿਨ ਮਹਾਰਾਜ ਦੇ ਦਰਸ਼ਨ ਕਰਨ ਨਾ ਜਾਣ ਤੇ ਵਿਆਕੁਲ ਹੋ ਜਾਂਦੇ, ਉਹਨਾਂ ਦੀ ਮੌਤ ਆ ਜਾਂਦੀ ਹੈ ਖਾਲਸਾ ਜੀ। ਜਿਨ੍ਹਾਂ ਦਾ ਭਾਈ ਨਿਤਨੇਮ ਨਾਲ ਪ੍ਰੇਮ ਪੈ ਜਾਂਦਾ, ਅੰਮ੍ਰਿਤ ਵੇਲੇ ਨਾਲ ਪ੍ਰੇਮ ਪੈ ਜਾਂਦਾ ਹੈ, ਜੇ ਕਿਤੇ ਇੱਕ ਦਿਨ ਉਹਨਾਂ ਦਾ ਮਨ ਜਿਹੜਾ ਹੈ ਜਾਂ ਕਿਸੇ ਪ੍ਰਕਾਰ ਉਹ ਲੇਟ ਹੋ ਜਾਣ ਨਿਤਨੇਮ ਤੋਂ ਜਾਂ ਵੇਲਾ ਖੁੰਝ ਜਾਵੇ, ਤੇ ਉਹ ਸਾਰਾ ਦਿਨ ਖਾਲਸਾ ਜੀ ਚਿੰਤਾ ਝੋਰੇ ਵਿੱਚ ਰਹਿੰਦੇ ਕਿ ਅੱਜ ਮੇਰਾ ਸਮਾਂ ਲੰਘ ਗਿਆ। ਜਿਵੇਂ ਖਾਲਸਾ ਜੀ ਕਿਸੇ ਬੰਦੇ ਨੂੰ ਬਹੁਤ ਜ਼ਰੂਰੀ ਕਾਰਜ ਹੋਵੇ, ਉਸੇ ਦਿਨ ਹੀ ਕਰਨਾ ਹੋਵੇ, ਤੇ ਉਹ ਵਿਚਾਰਾ ਸਭ ਤੋਂ ਪਹਿਲਾਂ ਉੱਠ ਕੇ ਬੱਸ ਸਟੈਂਡ ਤੇ ਪਹੁੰਚਿਆ ਹੋਵੇ, ਪਰ ਬੱਸ ਹੀ ਨਾ ਆਵੇ, ਤੇ ਉਹ ਖਾਲਸਾ ਜੀ ਫਿਰ ਉਹਦਾ ਕਾਰਜ ਵੀ ਨਹੀਂ ਹੁੰਦਾ ਤੇ ਉਹ ਰੋਂਦਾ ਰਹਿੰਦਾ, ਪਛਤਾਉਂਦਾ ਰਹਿੰਦਾ, ਕਿਉਂਕਿ ਉਹ ਕੋਲ ਮੰਜ਼ਿਲ ਤੇ ਨਹੀਂ ਪਹੁੰਚਿਆ ਜਾਂਦਾ। ਇਸੇ ਪ੍ਰਕਾਰ ਜਿਹੜੇ ਨੇਮੀ ਪ੍ਰੇਮੀ ਹੁੰਦੇ, ਜਿਨ੍ਹਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਨਾਲ ਪ੍ਰੇਮ ਹੁੰਦਾ, ਉਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਨੋਂ ਕਦੇ ਨਹੀਂ ਲਹਿੰਦੇ। ਉਹ ਭਾਈ ਅੰਨ ਭੁੱਲ ਜਾਂਦੇ ਨੇ, ਪਾਣੀ ਭੁੱਲ ਜਾਂਦੇ ਨੇ ਪੀਣਾ, ਪਰ ਸਤਿਗੁਰ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਵੇਲੇ ਸ਼ਾਮਾਂ ਵੇਲੇ ਦਰਸ਼ਨ ਨਹੀਂ ਭੁੱਲਦੇ। ਉਹ ਸਤਿਗੁਰ ਦੀ ਬਾਣੀ ਦਾ ਜਾਪ ਅਭਿਆਸ ਨਹੀਂ ਭੁੱਲਦੇ। ਉਹ ਸਤਿਗੁਰ ਦਾ ਨਿਤਨੇਮ ਸਵੇਰੇ ਕਰਨ ਵਾਲੀ ਜਿਹੜੀ ਖੇਡ ਬਣਾਈ ਹੋਈ ਹੈ ਉਹਨੂੰ ਨਹੀਂ ਛੱਡਦੇ, ਪਰ ਜੇ ਕਿਤੇ ਛੁੱਟ ਜਾਂਦੀ ਹੈ ਤੇ ਵਿਆਕੁਲ ਹੋ ਜਾਂਦੇ। ਜਿਵੇਂ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਜੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਗੁਰਗੱਦੀ ਉੱਤੇ ਬੈਠੇ ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵੱਡੇ ਸੁਪੁੱਤਰ ਬਾਬਾ ਦਾਤੂ ਜੀ ਨੇ ਆ ਕੇ ਸਤਿਗੁਰੂ ਜੀਆਂ ਨੂੰ ਲੱਤ ਮਾਰੀ ਸੀ। ਸਾਰੀ ਆਪਾਂ ਨੂੰ ਸਾਕੀ ਪਤਾ ਹੈ ਕਿ ਜਦੋਂ ਲੱਤ ਮਾਰੀ ਮਹਾਰਾਜ ਸੱਚੇ ਪਾਤਸ਼ਾਹ ਨੂੰ, ਮਹਾਰਾਜ ਦਾ ਨਰਾਦਰ ਕੀਤਾ ਵੀ ਤੁਸੀਂ ਸਾਡੇ ਘਰੋਂ ਗੱਦੀ ਲੈ ਲਈ ਹੈ, ਸਾਡੇ ਘਰੋਂ ਸਭ ਕੁਝ ਖੋਹ ਲਿਆ। ਖਾਲਸਾ ਜੀ, ਲੋਭ ਧਾਰ ਕੇ ਬਾਬਾ ਦਾਤੂ ਜੀ ਨੇ ਮਹਾਰਾਜ ਨੂੰ ਲੱਤ ਮਾਰਨਾ ਕੀਤੀ ਸੀ, ਦੇਖਿਆ ਨਹੀਂ ਕਿ ਇਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹਨ। ਤੇ ਖਾਲਸਾ ਜੀ, ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਜਦੋਂ ਇਹ ਨਰਾਦਰੀ ਕੀਤੀ, ਉਸ ਤੋਂ ਬਾਅਦ ਭਾਈ ਦਾਤੂ ਜਿਹੜੇ ਸੀ ਉਹਨਾਂ ਨੇ ਸਾਰਾ ਕੁਝ ਧਨ ਖਜ਼ਾਨਾ ਮਹਾਰਾਜ ਦੇ ਘਰੋਂ ਲੁੱਟ ਕੇ ਆਪਣੇ ਘਰ ਚਲੇ ਗਏ। ਰਾਹ ਵਿੱਚ ਡਾਕੂ ਪੈ ਗਏ, ਉਹਨਾਂ ਵੀ ਸਭ ਕੁਝ ਖੋਹ ਲਿਆ, ਆਪਣੇ ਘਰ ਦਾ ਵੀ ਧਨ ਗਵਾ ਲਿਆ। ਜਿਹੜੀ ਲੱਤ ਮਾਰੀ ਸੀ ਉਹਦੇ ਵਿੱਚ ਦਰਦ ਹੋਣ ਲੱਗ ਪਈ। ਇਹ ਸਾਰਾ ਵਰਤਾਂਤ ਹੋ ਗਿਆ। ਸਾਰੀ ਸਿੱਖ ਜਿਹੜੀ ਸੰਗਤ ਸੀ ਸਾਰੀ ਮਹਾਰਾਜ ਦੀ ਚੁੱਪਚਾਪ ਬੈਠੀ। ਸ਼ਾਮਾਂ ਦੇ ਵੇਲੇ ਖਾਲਸਾ ਜੀ ਜਾਪ ਅਭਿਆਸ ਹੋਇਆ, ਸਾਰੇ ਆਪੋ ਆਪਣੇ ਘਰ ਸਥਾਨਾਂ ਨੂੰ ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਵੀ ਆਪਣੇ ਸਥਾਨ ਜਿੱਥੇ ਆਰਾਮ ਕਰਦੇ ਸੀ ਮਹਾਰਾਜ ਉੱਥੇ ਚੁਬਾਰਾ ਸਾਹਿਬ ਪਹੁੰਚ ਗਏ। ਖਾਲਸਾ ਜੀ, ਜਦੋਂ ਅੱਧੀ ਰਾਤ ਹੋਈ, ਮਹਾਰਾਜ ਸੱਚੇ ਪਾਤਸ਼ਾਹ ਉਹਦਾ ਬਾਬਾ ਦਾਤੂ ਦਾ ਕੀਤਾ ਹੋਇਆ ਜਿਹੜਾ ਨਰਾਦਰ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਮਨ ਵਿੱਚ ਵਿਚਾਰਿਆ ਕਿ ਕਿਤੇ ਫੇਰ ਨਾ ਨਰਾਦਰ ਹੋਵੇ ਤੇ ਆਪਾਂ ਇੱਥੋਂ ਥੋੜਾ ਜਿਹਾ ਪਰੇ ਚਲੇ ਜਾਂਦੇ ਹਾਂ। ਮਹਾਰਾਜ ਜੀ ਨੇ ਕਿਸੇ ਨੂੰ ਦੱਸਿਆ ਨਹੀਂ, ਨਾ ਪੈਰੀ ਜੋੜਾ ਪਾਇਆ ਸਤਿਗੁਰੂ ਦੀਨ ਦੁਨੀ ਦੇ ਮਾਲਕ ਜੀਆਂ ਨੇ। ਮਹਾਰਾਜ ਉਦਾਂ ਹੀ ਰਾਤ ਨੂੰ ਖਾਲਸਾ ਜੀ ਉੱਠ ਕੇ ਚਲੇ ਗਏ। ਸਤਿਗੁਰੂ ਮਹਾਰਾਜ ਨੇ ਵਿਚਾਰਨਾ ਕੀਤਾ ਕਿੱਥੇ ਚੱਲੀਏ। ਉਸ ਵੇਲੇ ਸਤਿਗੁਰੂ ਮਹਾਰਾਜ ਜੀ ਤੁਰਦੇ ਤੁਰਦੇ ਖਾਲਸਾ ਜੀ ਆਪਣੇ ਜੱਦੀ ਪਿੰਡ, ਮਹਾਰਾਜ ਦਾ ਪਿੰਡ ਸੀ ਬਾਸਰਕੇ। ਇਹ ਖਾਲਸਾ ਜੀ ਛੇਹਰਟਾ ਸਾਹਿਬ ਤੋਂ ਅੱਗੇ ਨੂੰ ਜਾਈਏ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਸੰਨ ਸਾਹਿਬ। ਇਹ ਉਹਦਾ ਇਤਿਹਾਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਗੋਇੰਦਵਾਲ ਤੋਂ ਚੱਲ ਕੇ ਖਾਲਸਾ ਜੀ ਆਪਣੇ ਪਿੰਡ ਬਾਸਰਕੇ ਦੇ ਕੋਲ ਬਾਹਰਲੇ ਪਾਸੇ ਇੱਕ ਗਵਾਲੇ ਦਾ ਕੋਠਾ ਸੀ ਤੇ ਖਾਲੀ ਸੀ। ਮਹਾਰਾਜ ਜਾ ਕੇ ਉੱਥੇ ਬਿਰਾਜ ਕੇ ਜਦੋਂ ਕਮਰਾ ਦੇਖਿਆ ਤੇ ਮਹਾਰਾਜ ਨੇ ਬਾਹਰ ਕੋਲੇ ਨਾਲ ਖਾਲਸਾ ਜੀ ਉਹ ਲਿਖ ਦਿੱਤਾ ਸੀ ਕਿ ਜਿਹੜਾ ਕੋਈ ਇਸ ਦਰਵਾਜ਼ੇ ਨੂੰ ਖੋਲੇਗਾ, ਅਸੀਂ ਉਹਦੇ ਗੁਰੂ ਨਹੀਂ, ਉਹ ਸਾਡਾ ਸਿੱਖ ਨਹੀਂ, ਅਸੀਂ ਦੋਵੇਂ ਜਹਾਨੇ ਉਹਦੀ ਮਦਦ ਨਹੀਂ ਕਰਾਂਗੇ, ਲੋਕ ਪਰਲੋਕ ਵਿੱਚ ਅਸੀਂ ਉਹਦੇ ਰੱਖਿਅਕ ਨਹੀਂ ਬਣਾਂਗੇ, ਇਹ ਸਾਡਾ ਪੱਕਾ ਹੁਕਮ ਹੈ। ਇਵੇਂ ਸਤਿਗੁਰੂ ਜੀਆਂ ਨੇ ਬੋਲ ਲਿਖ ਕੇ ਤੇ ਖਾਲਸਾ ਜੀ ਉਹ ਦਰਵਾਜ਼ੇ ਨੂੰ ਕੁੰਡਾ ਲਾ ਕੇ ਤੇ ਮਹਾਰਾਜ ਅੰਦਰ ਸਮਾਧੀ ਲੀਨ ਹੋ ਗਏ। ਸਤਿਗੁਰੂ ਜੀਆਂ ਨੇ ਸਮਾਧੀ ਲਾ ਲਈ, ਸੰਸਾਰ ਤੋਂ ਬਿਰਤੀ ਨੂੰ ਚੁੱਕ ਲਿਆ, ਅਕਾਲ ਪੁਰਖ ਵਾਹਿਗੁਰੂ ਜੀ ਫਿਰ ਵਿੱਚ ਆਪਣੀ ਜੋਤ ਵਿੱਚ ਅਭੇਦ ਹੋ ਗਏ। ਸੋ ਖਾਲਸਾ ਜੀ, ਜਦੋਂ ਅੰਮ੍ਰਿਤ ਵੇਲੇ ਸੰਗਤਾਂ ਉੱਠੀਆਂ, ਸਤਿਗੁਰੂ ਨੂੰ ਨਾ ਤੱਕਿਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਤੇ ਵਿਆਕੁਲ ਹੋ ਗਈਆਂ। ਹੁਣ ਜਿਨ੍ਹਾਂ ਨੂੰ ਖਾਲਸਾ ਜੀ ਰਸ ਮਿਲਦਾ ਹੈ, ਆਨੰਦ ਮਿਲਦਾ ਹੈ ਦਰਸ਼ਨ ਕੀਤਿਆਂ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਉਹਨਾਂ ਦਾ ਜਿਹੜਾ ਤਨ ਮਨ ਨਿਹਾਲ ਹੁੰਦਾ ਸੀ ਸਤਿਗੁਰੂ ਦੇ ਦਰਸ਼ਨ ਕਰਕੇ। ਖਾਲਸਾ ਜੀ, ਅੱਜ ਮਹਾਰਾਜ ਕਿਤੇ ਨਜ਼ਰ ਨਹੀਂ ਆ ਰਹੇ, ਸੰਗਤਾਂ ਵਿਆਕੁਲ ਹੋ ਗਈਆਂ। ਕੋਈ ਕਹੇ ਕਿ ਬਾਬਾ ਦਾਤੂ ਜੀ ਨੇ ਨਰਾਦਰ ਕੀਤਾ, ਸਤਿਗੁਰੂ ਮਹਾਰਾਜ ਜੀ ਜੰਗਲ ਨੂੰ ਚਲੇ ਗਏ। ਕੋਈ ਕਹੇ ਸਤਿਗੁਰੂ ਜੀ ਸਮਰੱਥ ਨੇ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਰੀਰ ਲੋਪ ਕਰ ਲਿਆ। ਇਵੇਂ ਸੰਗਤਾਂ ਖਾਲਸਾ ਜੀ ਕਈ ਪ੍ਰਕਾਰ ਦੀਆਂ ਵਿਚਾਰਾਂ ਕਰਨ ਲੱਗੀਆਂ।
ਪਰ ਬਾਅਦ ਵਿੱਚ ਕਿਸੇ ਸਿਆਣੇ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵਰ ਦਿੱਤਾ ਹੈ ਕਿ ਬੁੱਢਿਆ, ਤੂੰ ਕਦੇ ਸਾਡੀ, ਤੇਰੀਆਂ ਅੱਖਾਂ ਤੋਂ ਅਸੀਂ ਕਦੇ ਓਹਲੇ ਨਹੀਂ ਹੋਵਾਂਗੇ, ਸੰਸਾਰ ਦੀਆਂ ਅੱਖਾਂ ਤੋਂ ਭਾਵੇਂ ਓਹਲੇ ਹੋ ਜਾਈਏ, ਪਰ ਤੇਰੀਆਂ ਅੱਖਾਂ ਤੋਂ ਕਦੇ ਓਹਲੇ ਨਹੀਂ ਹੋਵਾਂਗੇ। ਮਹਾਰਾਜ ਨੇ ਵਰ ਬਖਸ਼ਿਆ ਸੀ। ਸਾਰੀ ਸੰਗਤ ਨੇ ਵਿਚਾਰ ਕੀਤੀ ਕਿ ਬਾਬਾ ਬੁੱਢਾ ਜੀ ਨੂੰ ਮਿਲਿਆ ਜਾਵੇ। ਬਾਬਾ ਬੁੱਢਾ ਜੀ ਨੂੰ ਜਦੋਂ ਮਿਲੇ ਖਾਲਸਾ ਜੀ, ਸਾਰੀ ਵਾਰਤਾ ਦੱਸੀ ਤੇ ਬਾਬਾ ਬੁੱਢਾ ਜੀ ਅੰਤਰ ਧਿਆਨ ਹੋ ਕੇ ਤੱਕਿਆ ਮਹਾਰਾਜ ਸੱਚੇ ਪਾਤਸ਼ਾਹ ਨੂੰ, ਕਿਉਂਕਿ ਬ੍ਰਹਮ ਗਿਆਨੀ ਮਹਾਂਪੁਰਸ਼ ਸਨ। ਚਲੋ ਮਹਾਰਾਜ ਨੂੰ ਤੱਕਿਆ, ਮਹਾਰਾਜ ਕਿਤੇ ਨਹੀਂ ਮਿਲੇ। ਉਸ ਤੋਂ ਬਾਅਦ ਖਾਲਸਾ ਜੀ ਇੱਕ ਕੋਠਾ ਨਜ਼ਰ ਆਇਆ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਬੈਠੇ ਹੋਏ। ਜਦੋਂ ਬਾਬਾ ਬੁੱਢਾ ਜੀ ਨੇ ਅੱਖਾਂ ਖੋਲ੍ਹੀਆਂ ਤੇ ਬਾਬਾ ਬੁੱਢਾ ਜੀ ਨੇ ਕਿਹਾ ਕਿ ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਤੇ ਮੇਰੀ ਕਰਾਮਾਤ ਹੋਵੇਗੀ, ਕਿ ਸਤਿਗੁਰ ਦੇ ਹੁਕਮ ਅਨੁਸਾਰ ਇਹ ਬਚਨ ਹੈ ਮਹਾਰਾਜ ਦਾ ਕਿ ਕਰਾਮਾਤ ਨਹੀਂ ਵਿਖਾਉਣੀ, ਲੋਈ ਸਾਰੀ ਸੰਗਤ ਮੇਰਾ ਜਸ ਕਰੇਗੀ। ਉਹਨਾਂ ਨੇ ਕਿਹਾ, ਚਲੋ ਆਪਾਂ ਗੋਇੰਦਵਾਲ ਸਾਹਿਬ ਚੱਲੀਏ। ਖਾਲਸਾ ਜੀ, ਬਾਬਾ ਬੁੱਢਾ ਜੀ ਨਾਲ ਲੈ ਕੇ ਗੋਇੰਦਵਾਲ ਸਾਹਿਬ ਪਹੁੰਚੇ। ਉੱਥੇ ਆ ਕੇ ਜਦੋਂ ਸਾਰੀ ਵਾਰਤਾ ਭਾਈ ਦਾਤੂ ਨੇ ਜੋ ਕੀਤਾ, ਬਾਬਾ ਦਾਤੂ ਜੀ ਨੇ ਦੱਸਿਆ ਬਾਬਾ ਬੁੱਢਾ ਜੀ ਨੂੰ। ਉਹਨਾਂ ਨੇ ਨਾਲ ਦੱਸਿਆ ਕਿ ਸਤਿਗੁਰ ਦੀ ਘੋੜੀ ਸੀ ਜਿਹੜੀ ਮਹਾਰਾਜ ਦੀ, ਖਾਲਸਾ ਜੀ, ਨਾ ਉਹਦੇ ਉੱਤੇ ਕੋਈ ਕਾਠੀ ਸੀਗੀ, ਨਾ ਉਹਨੂੰ ਲਗਾਮਾਂ ਪੈਂਦੀਆਂ ਸੀ, ਮਹਾਰਾਜ ਉਦਾਂ ਹੀ ਉਹਦੇ ਉੱਤੇ ਸੱਜਿਆ ਕਰਦੇ ਸੀ। ਧੰਨ ਗੁਰੂ ਅਮਰਦਾਸ ਮਹਾਰਾਜ ਸੱਜ ਕੇ ਤੇ ਗੋਇੰਦਵਾਲ ਸਾਹਿਬ ਦੇ ਆਸੇ-ਪਾਸੇ ਮਹਾਰਾਜ ਵਿਚਰਿਆ ਕਰਦੇ ਸੀ ਗਲੀਆਂ ਦੇ ਵਿੱਚ, ਤੇ ਆਸੇ-ਪਾਸੇ ਸਾਰੇ ਘੁੰਮ ਫਿਰ ਕੇ ਘੋੜੀ ਸ਼ਾਮਾਂ ਨੂੰ ਮਹਾਰਾਜ ਨੂੰ ਘੁਮਾ ਕੇ ਵਾਪਸ ਲੈ ਆਉਂਦੀ ਸੀ। ਸੋ ਉਹ ਘੋੜੀ ਜਿਹੜੀ ਸੀ ਖਾਲਸਾ ਜੀ, ਕਹਿੰਦੇ ਜਦੋਂ ਬਾਬਾ ਦਾਤੂ ਨੇ ਘੋੜੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਘੋੜੀ ਇੰਨੀ ਬੈੜੀ ਸੀ ਕਿ ਉਹਨੇ ਬਾਬੇ ਦਾਤੂ ਨੂੰ ਆਪਣੇ ਉੱਪਰ ਸਵਾਰ ਨਹੀਂ ਹੋਣ ਦਿੱਤਾ। ਇਸੇ ਕਰਕੇ ਉਹ ਘੋੜੀ ਛੱਡ ਕੇ ਚਲੇ ਗਈ। ਬਾਬਾ ਬੁੱਢਾ ਜੀ ਨੇ ਵੇਖਣਾ ਕੀਤਾ ਵੀ ਮਹਾਰਾਜ ਦੀ ਘੋੜੀ ਬਹੁਤ ਸਿਆਣੀ ਹੈ, ਵੀ ਪਹਿਲਾਂ ਵੀ ਸਤਿਗੁਰੂ ਜੀਆਂ ਨੂੰ ਲੈ ਕੇ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਘੋੜੀ ਵੱਲ ਤੱਕਿਆ ਤੇ ਉਹ ਵੀ ਖਾਲਸਾ ਜੀ ਹੰਝੂ ਸਿੱਟਦੀ ਸੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰੇ ਨਹੀਂ ਹੋਏ। ਸੋ ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਖੇਡ ਵਰਤਾਉਣਾ ਕੀਤੀ ਕਿ ਬਾਬਾ ਬੁੱਢਾ ਜੀ ਨੇ ਕਹਿਣਾ ਕੀਤਾ ਵੀ ਇਹ ਘੋੜੀ ਨੂੰ ਸਭ ਪਤਾ ਹੈ, ਇਹਦਾ ਇਸ਼ਨਾਨ ਕਰਾਓ। ਖਾਲਸਾ ਜੀ, ਘੋੜੀ ਦਾ ਸੰਗਤ ਨੇ ਇਸ਼ਨਾਨ ਕਰਾਇਆ, ਉਹਦੇ ਉੱਪਰ ਕਾਠੀ ਪਾਈ, ਸੋਹਣੇ ਬਸਤਰ ਪਾ ਕੇ, ਤੇ ਜਦੋਂ ਘੋੜੀ ਨੂੰ ਗੋਇੰਦਵਾਲ ਸਾਹਿਬ ਤੋਂ ਬਾਹਰ ਛੱਡਿਆ, ਪਿੱਛੇ ਆ ਬਾਬਾ ਬੁੱਢਾ ਜੀ, ਸਾਰੀ ਸੰਗਤ ਖਾਲਸਾ ਜੀ ਢੋਲਕੀਆਂ ਛੈਣਿਆਂ ਨਾਲ ਕੀਰਤਨ ਕਰਦੀ ਕਰਦੀ ਘੋੜੀ ਦੇ ਪਿੱਛੇ ਜਾਂਦੀ ਹੈ। ਘੋੜੀ ਖਾਲਸਾ ਜੀ ਗੋਇੰਦਵਾਲ ਸਾਹਿਬ ਤੋਂ ਚੱਲ ਕੇ ਤੇ ਆਪ ਬਾਸਰਕੇ ਪਹੁੰਚ ਜਾਂਦੀ ਹੈ। ਬਾਸਰਕੇ ਪਹੁੰਚ ਕੇ ਜਦੋਂ ਉਹ ਕੋਠਾ ਤੱਕਿਆ, ਘੋੜੀ ਨੇ ਪੰਜ ਪਰਕਰਮਾ ਉਹ ਕੋਠੇ ਦੀਆਂ ਕਰਕੇ ਤੇ ਜਦੋਂ ਉਹਦੇ ਬੂਹੇ ਅਗਾੜੀ ਖਲੋ ਗਈ, ਉੱਥੇ ਖਾਲਸਾ ਜੀ ਹੁੰਗਾਰੇ ਮਾਰਨ ਲੱਗੀ। ਉਸ ਵੇਲੇ ਬਾਬਾ ਬੁੱਢਾ ਜੀ ਨੇ ਵੇਖਣਾ ਕੀਤਾ ਕਿ ਬੂਹੇ ਉੱਤੇ ਲਿਖਿਆ ਵੀ ਜੇ ਕੋਈ ਇਹ ਦਰਵਾਜ਼ਾ ਖੋਲ੍ਹੇਗਾ, ਅਸੀਂ ਉਹਦੇ ਗੁਰੂ ਨਹੀਂ, ਉਹ ਸਾਡਾ ਸਿੱਖ ਨਹੀਂ, ਅਸੀਂ ਦੋਵਾਂ ਜਹਾਨਾਂ ਉਹਦੀ ਰੱਖਿਆ ਨਹੀਂ ਕਰਾਂਗੇ। ਖਾਲਸਾ ਜੀ, ਉਸ ਵੇਲੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੇ ਵਿਚਾਰ ਕੀਤੀ ਵੀ ਸਤਿਗੁਰੂ ਜੀ ਦਾ ਹੁਕਮ ਵੀ ਮੰਨੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਅੰਦਰੋਂ ਬਾਹਰ ਵੀ ਲਈਏ, ਦਰਸ਼ਨ ਵੀ ਕਰੀਏ। ਖਾਲਸਾ ਜੀ, ਉਸ ਗੁਰਦੁਆਰਾ ਜਿਹੜਾ ਕੋਠਾ ਸੀ, ਉਹਦੇ ਪਿਛਲੇ ਪਾਸੇ ਇਹਨਾਂ ਨੇ ਫਿਰ ਪਾੜ ਪਾਇਆ ਕੰਧ ਦੇ ਵਿੱਚ, ਸੰਨ੍ਹ ਲਾਈ।
ਉਹਨੂੰ ਪਾੜ ਪਾਉਣ ਨੂੰ, ਛੇਕ ਕਰਨ ਨੂੰ ਸੰਨ੍ਹ ਲਾਣੀ ਕਿਹਾ ਜਾਂਦਾ। ਇਸੇ ਕਰਕੇ ਉਹ ਗੁਰੂ ਘਰ ਦਾ ਨਾਮ ਹੈ ਸੰਨ੍ਹ ਸਾਹਿਬ। ਜਦੋਂ ਉਹ ਖਾਲਸਾ ਜੀ ਕੰਧ ਪਾੜ ਕੇ ਬਾਬਾ ਬੁੱਢਾ ਜੀ ਅੰਦਰ ਗਏ, ਸਤਿਗੁਰੂ ਜੀ ਸਮਾਧੀ ਲੀਨ ਸਨ। ਮਹਾਰਾਜ ਨੂੰ ਸਮਾਧੀ ਤੋਂ ਉਥਾਨ ਕਰਵਾਇਆ, ਸਤਿਗੁਰੂ ਜੀਆਂ ਨੂੰ ਬੰਦਨਾ ਕੀਤੀ। ਮਹਾਰਾਜ ਨੇ ਬੀਰ ਰਸ ਹੋ ਕੇ ਬੀਰ ਰਸ ਵਿੱਚ ਆਖਿਆ, ਬੁੱਢਿਆ, ਤੈਨੂੰ ਪਤਾ ਨਹੀਂ ਲੱਗਾ ਅਸੀਂ ਬਾਹਰ ਕੀ ਲਿਖਿਆ, ਵੀ ਅਸੀਂ ਉਹਦੇ ਗੁਰੂ ਨਹੀਂ, ਤੂੰ ਸਾਡਾ ਸਿੱਖ ਨਹੀਂ ਅੱਜ ਤੋਂ। ਉਸ ਵੇਲੇ ਬਾਬਾ ਬੁੱਢਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਮਹਾਰਾਜ, ਮੈਂ ਤੁਹਾਡੇ ਹੁਕਮ ਦੀ ਉਲੰਘਣਾ ਨਹੀਂ ਕੀਤੀ। ਮਹਾਰਾਜ, ਮੈਂ ਦਰਵਾਜ਼ਾ ਨਹੀਂ ਖੋਲ੍ਹਿਆ ਸੀ, ਪਿਛਲੇ ਪਾਸੋਂ ਕੰਧ ਪਾੜ ਕੇ ਅੰਦਰ ਆਏ ਹਾਂ। ਸਤਿਗੁਰੂ ਸੱਚੇ ਪਾਤਸ਼ਾਹ, ਕੰਧ ਪਾੜਨ ਤੇ ਕੋਈ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਨੇ ਨਹੀਂ ਲਿਖਣਾ ਕੀਤਾ ਸੀ। ਏਡੇ ਏਡੇ ਮਹਾਰਾਜ ਦੀ ਕਿਰਪਾ ਸਦਕਾ ਸਿੱਖ ਹੋਏ ਖਾਲਸਾ ਜੀ, ਵਿਵੇਕ ਬੁੱਧ ਵਾਲੇ। ਮਹਾਰਾਜ ਨੇ ਖੁਸ਼ ਹੋ ਕੇ ਤੇ ਉੱਥੇ ਸਾਰੀ ਸੰਗਤ ਵਿੱਚ ਖਾਲਸਾ ਜੀ ਇਹ ਵਰ ਦਿੱਤਾ ਵੀ ਜਿਹੜਾ ਇਹ ਮੋਘਾ ਹੈ, ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਜਿਹੜਾ ਇਸ ਮੋਘੇ ਨੂੰ ਵੇਖੇਗਾ, ਇਹਦੇ ਮੋਘੇ ਦੇ ਵਿੱਚੋਂ ਲੰਘੇਗਾ, ਉਹਨੂੰ ਜੰਮ ਨਹੀਂ ਵੇਖਣੇ ਪੈਣਗੇ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਵਰ ਦਿੱਤਾ ਸੀ ਵੀ ਉਹਨੂੰ ਜੰਮ ਨਹੀਂ ਆਪਣੀਆਂ ਅੱਖਾਂ ਨਾਲ ਵੇਖਣੇ ਪੈਣਗੇ, ਭਾਵ ਕਿ ਉਹਦੀ 84 ਕੱਟੀ ਜਾਵੇਗੀ, ਉਹਦੀ ਮੌਤ ਤੋਂ ਬਾਅਦ ਉਹਨੂੰ ਜੰਮ ਲੈਣ ਨਹੀਂ ਆਉਣਗੇ। ਮਹਾਰਾਜ ਨੇ ਉੱਥੇ ਵਰ ਦੇ ਕੇ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਘੋੜੀ ਉੱਤੇ, ਘੋੜੀ ਨੂੰ ਵੀ ਵਰ ਬਖਸ਼ ਕੇ ਮਹਾਰਾਜ ਘੋੜੀ ਉੱਤੇ ਸਜੇ ਤੇ ਗੋਇੰਦਵਾਲ ਸਾਹਿਬ ਪਹੁੰਚੇ। ਫਿਰ ਉਸ ਵੇਲੇ ਖਾਲਸਾ ਜੀ ਵੱਡੀਆਂ ਦੇਗਾਂ ਬਣੀਆਂ, ਗੁਰੂ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਨੇ ਚੜ੍ਹਦੀ ਕਲਾ ਕਰਨੀ। ਗੋਇੰਦਵਾਲ ਸਾਹਿਬ ਵਿੱਚ ਫਿਰ ਰੌਣਕਾਂ ਲੱਗੀਆਂ, ਸੰਗਤਾਂ ਨਿਹਾਲ ਹੋਈਆਂ। ਸੋ ਖਾਲਸਾ ਜੀ, ਗੁਰੂ ਤੋਂ ਬਿਨਾਂ ਆਪਾਂ ਸੰਸਾਰ ਵਿੱਚ ਬੇਸ਼ੱਕ ਵਿਚਰਦੇ ਫਿਰਦੇ ਹਾਂ, ਜਿਵੇਂ ਕੁੱਤੇ ਦੇ ਗਲ ਵਿੱਚ ਪਟਾ ਨਾ ਹੋਵੇ ਜਿਹਦੇ, ਖਾਲਸਾ ਜੀ, ਉਹ ਰੂੜੀਆਂ ਵੀ ਸੁੰਘਦਾ ਫਿਰਦਾ ਹੈ। ਉਹਨੂੰ ਹਰ ਕੋਈ ਬੰਦਾ ਢੀਹ ਮਾਰਦਾ ਹੈ, ਹਰ ਕੋਈ ਬੰਦਾ ਸੋਟਾ ਮਾਰਦਾ ਹੈ, ਉਹਦਾ ਕੋਈ ਵਾਲੀ ਵਾਰਸ ਨਹੀਂ। ਵੇਖੋ ਤੁਸੀਂ, ਜਿਨ੍ਹਾਂ ਦੇ ਗਲ ਵਿੱਚ ਪਟੇ ਨਹੀਂ ਹੁੰਦੇ, ਕੀੜੇ ਪਏ ਹੁੰਦੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ, ਨਾ ਕੋਈ ਪਾਣੀ ਪੁੱਛਦਾ ਹੈ, ਨਾ ਕੋਈ ਪਿਆਰ ਕਰਦਾ ਹੈ। ਭਾਈ ਆਪਣੇ ਮੂੰਹ ਚੱਕ ਕੇ ਭੱਜੇ ਫਿਰਦੇ ਨੇ ਦੁਨੀਆ ਉੱਤੇ, ਕੋਈ ਰੂੜੀਆਂ ਉੱਤੇ, ਕੋਈ ਛੱਪੜਾਂ ਵਿੱਚ। ਸੋ ਇਸੇ ਪ੍ਰਕਾਰ ਅਸੀਂ ਹਾਂ, ਜੇ ਅਸੀਂ ਗੁਰੂ ਵਾਲੇ ਨਹੀਂ ਬਣੇ, ਗੁਰੂ ਧਾਰਨ ਨਹੀਂ ਕੀਤਾ, ਗੁਰੂ ਦੀ ਸਿੱਖਿਆ ਤੇ ਨਾ ਚੱਲੀ, ਤੇ ਉਹਨਾਂ ਕੁੱਤਿਆਂ ਵਾਲਾ ਸਾਡਾ ਹਾਲ ਹੋਵੇਗਾ। ਜਿਨ੍ਹਾਂ ਕੁੱਤਿਆਂ ਦੇ ਗਲ ਵਿੱਚ ਖਾਲਸਾ ਜੀ ਪਟਾ ਹੁੰਦਾ ਹੈ, ਉਹਨਾਂ ਨੂੰ ਕੋਈ ਮਾਰਨ ਲੱਗਾ ਵੀ 100 ਵਾਰ ਸੋਚਦਾ ਹੈ ਕਿ ਭਾਈ ਇਹਨਾਂ ਦਾ ਕੋਈ ਮਾਲਕ ਹੋਵੇਗਾ, ਜੇ ਮੈਂ ਕੁੱਤੇ ਨੂੰ ਢੀਹ ਮਾਰੀ, ਇੱਟ ਮਾਰੀ, ਉਹ ਨਾ ਹੋਵੇ ਇਹਦਾ ਮਾਲਕ ਮੇਰੇ ਨਾਲ ਲੜਾਈ ਕਰੇ। ਸੋ ਇਸੇ ਪ੍ਰਕਾਰ ਜਿਹੜਿਆਂ ਦੇ ਗਲ ਵਿੱਚ ਪਟਾ ਹੁੰਦਾ ਹੈ ਖਾਲਸਾ ਜੀ, ਉਹ ਮਾਲਕ ਵਾਲੇ ਹੁੰਦੇ ਨੇ। ਆਪਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਬਣਾਈਏ, ਗੁਰੂ ਵਾਲੇ ਬਣੀਏ। ਗੁਰੂ ਵਾਲੇ ਬਣਿਆ ਖਾਲਸਾ ਜੀ ਸੁੱਖ ਹੈ। ਗੁਰੂ ਤੋਂ ਬਿਨਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੁਕਤੀ ਨਹੀਂ ਪ੍ਰਾਪਤ ਹੋ ਸਕਦੀ, ਕਦੇ ਵੀ ਪ੍ਰਾਪਤ ਨਹੀਂ ਹੋ ਸਕਦੀ। ਉਹਨੂੰ ਆਪਣੀ ਮਾਂ ਪਿਓ ਬਣਾਈਏ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਖਾ ਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ, ਗੁਰਦੇਵ ਦਾਤਾ ਹਰਿ ਨਾਮ ਉਪਦੇਸੈ, ਗੁਰਦੇਵ ਮੰਤ ਨਰੋਦਰਾ, ਗੁਰਦੇਵ ਸ਼ਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ।
ਇਹ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਅਗਿਆਨ ਦੇ ਅੰਧੇਰੇ ਨੂੰ ਕੱਟਣ ਵਾਲੇ ਨੇ, ਉਹ ਵਾਹਿਗੁਰੂ ਨੂੰ ਆਪਣੇ ਗੁਰੂ ਬਣਾਈਏ, ਉਹਦਾ ਨਾਮ ਜਪੀਏ, ਉਹਦੇ ਚਰਨਾਂ ਕਮਲਾਂ ਵਿੱਚ ਧਿਆਨ ਲਾਈਏ। ਫਿਰ ਖਾਲਸਾ ਜੀ ਕੀ ਹੋਵੇਗਾ? ਉਹਨੂੰ ਸਿਮਰ ਸਿਮਰ ਕੇ ਜਿਹੜੇ ਤਨ ਤੇ ਮਨ ਦੇ ਕਲੇਸ਼ ਦੂਰ ਹੋਣਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸੋ ਖਾਲਸਾ ਜੀ, ਮਹਾਰਾਜ ਦੇ ਨਾਮ ਵਿੱਚ ਸਾਰੀਆਂ ਬਰਕਤਾਂ ਹਨ, ਜਿਹਦੀ ਮਹਿਮਾ ਖਾਲਸਾ ਕੀਤੀ ਨਹੀਂ ਜਾ ਸਕਦੀ, ਤਾਂ ਕੀ ਮਹਿਮਾ ਗਨੀ ਨਾ ਆਵੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਕਿਣਕਾ ਹਿਰਦੇ ਵਿੱਚ ਵਸਾ ਲੈਂਦੇ ਨੇ, ਕਿਣਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਜਿਹੜੇ ਸਤਿਗੁਰ ਦੇ ਫਿਰ ਰਸਤੇ ਤੁਰ ਕੇ ਭਾਈ ਹਿਰਦੇ ਵਿੱਚ ਮਹਾਰਾਜ ਦਾ ਨਾਮ ਵਸਾਉਂਦੇ ਨੇ, ਉਹਨਾਂ ਦੇ ਸਾਰੇ ਦੁੱਖ ਭੱਜ ਜਾਂਦੇ। ਜਿਹੜੇ ਸੁਖਮਨੀ ਸਾਹਿਬ ਦਾ ਪਾਠ ਜਾਪ ਕਰਦੇ ਖਾਲਸਾ ਜੀ, ਉਹਨਾਂ ਨੂੰ ਇਹ ਪੰਕਤੀਆਂ ਯਾਦ ਹੋਣਗੀਆਂ। ਸਤਿਗੁਰ ਕਹਿੰਦੇ ਨੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਮਹਾਰਾਜ ਕਹਿੰਦੇ, ਪ੍ਰਭ ਸਿਮਰਤ ਕਛ ਬਿਘਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ, ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਖਾਲਸਾ ਜੀ, ਮਹਾਰਾਜ ਦਾ ਸਿਮਰਨ ਕੀਤਿਆਂ ਸਤਿਗੁਰ ਦੱਸਦਾ ਰਹੇ ਵੀ ਕੋਈ ਬਿਘਨ ਨਹੀਂ ਪਵੇਗਾ, ਦੁੱਖ ਨਹੀਂ ਭਾਈ ਤੁਹਾਨੂੰ ਆਵੇਗਾ, ਜਮਾਂ ਦੀ ਮਾਰ ਨਹੀਂ ਸਹਿਣੀ ਪਵੇਗੀ। ਮਹਾਰਾਜ ਕਹਿੰਦੇ ਮਾਂ ਦੇ ਪੇਟ ਵਿੱਚ ਫਿਰ ਵਾਸਾ ਨਹੀਂ ਹੋਵੇਗਾ ਜਿਹੜਾ ਨਾਮ ਜਪੇਗਾ। ਸੋ ਮਹਾਰਾਜ ਨਾਲ ਜੁੜੀਏ, ਸਤਿਗੁਰੂ ਦੀ ਬਾਣੀ ਨਾਲ ਜੁੜੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਖੇਡਾਂ, ਵੱਡੀਆਂ ਕਰਾਮਾਤਾਂ ਹੁੰਦੀਆਂ। ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਗੁਰੂ ਕਿਰਪਾ ਨਾਲ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਣੇ ਕੋਲ ਆਈ ਹੈ ਕਿ ਉਹ ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਵਰਤੀ, ਉਹਨਾਂ ਦੇ ਘਰ ਵਿੱਚ ਕਿਸੇ ਦਾ ਕੀਤਾ ਕਰਾਇਆ ਸੀ, ਕਿਵੇਂ ਮਹਾਰਾਜ ਦੀ ਰਹਿਮਤ ਹੋਈ, ਕਿਵੇਂ ਚੜ੍ਹਦੀ ਕਲਾ ਸਿੰਘਾਂ ਨੇ ਵਰਤੀ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਨੇ ਰਸਤੇ ਪਾਉਣਾ ਕੀਤਾ, ਉਵੇਂ ਕਾਰਜ ਸਫਲੇ ਹੋਏ। ਉਹ ਭੈਣ ਨੇ ਦੱਸਿਆ ਕਿ ਮੇਰਾ ਇੱਕੋ ਇੱਕ ਪੁੱਤ ਸੀ, ਜਦੋਂ ਮੈਂ ਵਿਆਹੀ ਗਈ ਪਹਿਲਾਂ ਮੇਰੇ ਦੋ ਪੁੱਤ ਏਦਾਂ ਪੂਰੇ ਹੋ ਗਏ, ਉਸ ਤੋਂ ਬਾਅਦ ਇੱਕ ਮੇਰਾ ਪੁੱਤ ਹੋਇਆ, ਉਹ 8 ਕੁ ਸਾਲਾਂ ਦਾ ਸੀ, 8 ਕੁ ਸਾਲ ਹੋਏ ਸੀ ਉਹਦੀ, 8 ਸਾਲਾਂ ਦੀ ਉਮਰ ਸੀ, ਉਹ ਬਿਮਾਰ ਹੋ ਗਿਆ ਬਹੁਤ ਜ਼ਿਆਦਾ। ਉਹਨੂੰ ਜਿੱਦਾਂ ਉਲਟੀਆਂ ਜ਼ਿਆਦਾ ਆਉਣ ਲੱਗ ਪਈਆਂ, ਅੰਦਰੋਂ ਪਾਣੀ ਖਤਮ ਹੋ ਗਿਆ, ਸਰੀਰ ਸੁੱਕਦਾ ਜਾਵੇ। ਬੜੇ ਡਾਕਟਰਾਂ ਕੋਲ ਇਲਾਜ ਕਰਵਾਇਆ, ਪਰ ਕਿਸੇ ਨੂੰ ਉਹਦੀ ਸਮਝ ਨਹੀਂ ਸੀ ਆਉਂਦੀ। ਤੇ ਉਹ ਸਾਡਾ ਬੱਚਾ ਜਿਹੜਾ ਸੀ, ਉਹ ਮੰਜੇ ਤੇ ਪਿਆ ਇਦਾਂ ਲੱਗਦਾ ਸੀ ਜਿਵੇਂ ਹੁੰਦਾ ਹੀ ਨਹੀਂ। ਉਹਦਾ ਸਰੀਰ ਇਕੱਲਾ ਐਵੇਂ ਦਾ ਹੋ ਗਿਆ ਸੀ ਵੀ ਜਿਵੇਂ ਕੋਈ ਕੱਪੜਾ ਪਿਆ ਹੈ, ਇਦਾਂ ਦੀ ਚਮੜੀ ਹੋ ਗਈ, ਹੱਡ ਨਿਕਲ ਆਏ। ਚੁੱਕ ਕੇ ਅਸੀਂ ਸਭ ਕੁਝ ਉਹਨੂੰ ਕਰਾਉਂਦੇ ਸਾਂ ਤੇ ਵੇਖ ਕੇ ਰੋਣ ਆਉਂਦਾ ਸੀ। ਕਈ ਵਾਰ ਮੰਜੇ ਤੇ ਪਏ ਨੂੰ ਵੇਖ ਕੇ ਡਰ ਲੱਗਦਾ ਸੀ। ਸੋ ਕਹਿੰਦੇ ਅਸੀਂ ਬੜੇ ਦੁਖੀ, ਮੈਨੂੰ ਇਹ ਵੀ ਲੱਗਾ ਕਿ ਮੇਰਾ ਇੱਕ ਕੱਲਾ ਕੱਲਾ ਪੋਤਾ ਹੈ, ਇਹ ਵੀ ਮਰ ਜਾਵੇਗਾ, ਸ਼ਾਇਦ ਇਹ ਵੀ ਬਾਬਾ ਲੈ ਜਾਵੇਗਾ। ਮੈਂ ਮਹਾਰਾਜ ਨੂੰ ਕੋਸਣਾ, ਸੱਚੇ ਪਾਤਸ਼ਾਹ ਨੂੰ ਕਈ ਗੱਲਾਂ ਕਰ ਦੇਣੀਆਂ, ਕਿਉਂਕਿ ਜਦੋਂ ਸਮਝ ਨਹੀਂ ਹੁੰਦੀ ਜਾਂ ਜਦੋਂ ਬੰਦਾ ਦੁਖੀ ਹੁੰਦਾ ਹੈ, ਉਦੋਂ ਹੋਰ ਕੋਈ ਉਹਨੂੰ ਮਿਲਦਾ ਨਹੀਂ, ਸਿਰਫ ਰੱਬ ਮਿਲਦਾ ਤੇ ਰੱਬ ਨੂੰ ਹੀ ਗਾਲਾਂ ਕੱਢਣ ਲੱਗ ਪੈਂਦਾ। ਪਰ ਜਿਹੜਾ ਬੰਦਾ ਸੁੱਖ ਵੇਲੇ ਵਾਹਿਗੁਰੂ ਨੂੰ ਯਾਦ ਕਰਦਾ ਹੈ, ਉਹਨੂੰ ਭਾਈ ਦੁੱਖਾਂ ਵਿੱਚ ਵੀ ਮਹਾਰਾਜ ਬਹੁਤ ਆਸਰਾ ਦਿੰਦੇ। ਉਹ ਦੁੱਖ ਨੂੰ ਦੁੱਖ ਨਹੀਂ ਸਮਝਦਾ, ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਨੇ ਕਿਰਪਾ ਕਰ ਦੇਣੀ, ਚੜ੍ਹਦੀ ਕਲਾ ਵਰਤ ਜਾਣੀ, ਕੁਛ ਨਹੀਂ ਹੁੰਦਾ, ਜਿਹੜੇ ਬੰਦੇ ਨੇ ਸੁੱਖ ਵੇਲੇ ਨਾਮ ਜਪਿਆ ਹੋਵੇ। ਪਰ ਜਿਨ੍ਹਾਂ ਨੇ ਸੁੱਖ ਵੇਲੇ ਵੀ ਨਾ ਜਪਿਆ ਹੋਵੇ ਤੇ ਉਹ ਦੁੱਖ ਵੇਲੇ ਵੀ ਨਹੀਂ ਜਪ ਸਕਦੇ, ਕਿਉਂਕਿ ਦੁੱਖ ਵੇਲੇ ਵੀ ਪੂਰਾ ਧਿਆਨ ਨਹੀਂ ਲੱਗਦਾ ਤੇ ਛੇਤੀ ਕਲਪ ਜਾਂਦੇ ਨੇ। ਦੋ ਚਾਰ ਪਾਠ ਕਰਕੇ ਕਹਿਣਗੇ ਅਸੀਂ ਬਹੁਤ ਪਾਠ ਕਰ ਛੱਡੇ, ਖਾਲਸਾ ਜੀ, ਜਿਵੇਂ ਕਈ ਬੀਬੀਆਂ ਮੈਨੂੰ ਮੈਸੇਜ ਕਰਕੇ ਕਹਿੰਦੀਆਂ, ਬਾਬਾ ਜੀ ਅਸੀਂ ਬਹੁਤ ਬਾਣੀ ਪੜ੍ਹਦੀਆਂ, ਏਦਾਂ ਏਦਾਂ ਬੋਲਿਆ ਹੁੰਦਾ ਉਹਨਾਂ ਨੇ। ਉਹਨਾਂ ਨੇ ਬਹੁਤ ਏਡਾ ਲੰਮਾ ਕੀਤਾ ਹੁੰਦਾ ਕਿ ਜਿਵੇਂ ਰੋਜ਼ ਉਹਨਾਂ ਦਾ 10 ਗ੍ਰੰਥੀ ਦਾ ਨਿਤਨੇਮ ਹੋਵੇ ਕਿ ਅਸੀਂ ਬਹੁਤ ਬਾਣੀ ਪੜ੍ਹਦੀਆਂ। ਵਾਹਿਗੁਰੂ ਜੀ, ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਹੈ ਨਾ ਜਿਹੜੀ, ਉਹ ਹਿਰਦੇ ਵਿੱਚ ਠਹਿਰਾਓ, ਇਕਾਗਰਤਾ, ਪ੍ਰੇਮ ਤੇ ਭਾਵਨਾ ਨਾਲ ਪੈਦਾ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕੀੜੀ ਤਿਲ ਨਾ ਹੋਵਈ ਜੇ ਤਿਸ ਮਨੋ ਨਾ ਵਿਸਰੈ। ਉਹ ਕੀੜੀ ਜਿੰਨੀ ਤਿਲ ਮਾਤਰ ਵੀ ਉਹ ਜਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜੇ ਉਹ ਸਾਰਾ ਦਿਨ ਪਰਮੇਸ਼ਰ ਸਾਰੀ ਜ਼ਿੰਦਗੀ ਵਿਸਰੇ ਹੀ ਨਾ, ਪਹਿਲੇ ਸਾਹ ਤੋਂ ਲੈ ਕੇ ਆਖਰੀ ਸਾਹ ਤੱਕ ਉਹ ਵਾਹਿਗੁਰੂ ਕਦੇ ਵਿਸਰੇ ਨਾ, ਹਰ ਸਵਾਸ ਨਾਲ ਉਹਦਾ ਨਾਮ ਲਿਆ ਜਾਵੇ ਨਾ, ਮਹਾਰਾਜ ਕਹਿੰਦੇ ਉਹ ਵੀ ਤਿਲ ਮਾਤਰ ਹੁੰਦੀ ਹੈ ਬੰਦਗੀ, ਤਿਲ ਮਾਤਰ, ਕੀੜੀ ਮਾਤਰ। ਤੇ ਆਪਾਂ ਕਹਿ ਦਿੰਦੇ ਆ ਦੋ ਪਾਠ ਕਰਕੇ, ਪੰਜ ਪਾਠ ਕਰਕੇ ਜਾਂ 20 ਪਾਠ ਕਰ ਲਾਂਗੇ ਜਾਂ 25 ਕਰ ਲਾਂਗੇ ਤੇ ਕਹਿ ਦਿੰਦੇ ਆ ਬਹੁਤ ਬਾਣੀ ਪੜ੍ਹਦੇ। ਕਦੇ ਵੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਵੀ ਅਸੀਂ ਬਹੁਤ ਬਾਣੀ ਪੜ੍ਹਦੇ। ਕਹਿਣਾ ਚਾਹੀਦਾ ਭਾਈ ਬਾਣੀ ਅਸੀਂ ਪੜ੍ਹਦੇ ਨਹੀਂ, ਸਤਿਗੁਰੂ ਜਿੰਨੀ ਸੇਵਾ ਲੈਂਦੇ ਉਨੀ ਕੁ ਅਸੀਂ ਕਰਦੇ। ਇਹ ਸਤਿਕਾਰ ਸਤਿਗੁਰ ਸੱਚੇ ਪਾਤਸ਼ਾਹ ਦਾ ਹੈ। ਖਾਲਸਾ ਜੀ, ਕਿਸੇ ਮਨੁੱਖ ਵਿੱਚ ਇੰਨੀ ਤਾਕਤ ਨਹੀਂ ਕਿ ਉਹ ਸਤਿਗੁਰ ਦੀ ਬਾਣੀ ਦਾ ਜਾਪ ਕਰ ਸਕੇ। ਕਿਸੇ ਮਨੁੱਖ ਵਿੱਚ ਇੰਨਾ ਬਲ ਨਹੀਂ ਕਿ ਉਹ ਮਹਾਰਾਜ ਦੇ ਨਾਮ ਦਾ ਜਪ ਕਰ ਸਕੇ। ਉਹ ਸਤਿਗੁਰ ਦੀ ਕਿਰਪਾ ਹੈ, ਉਹ ਤਾਂ ਬਾਣੀ ਜਾਪ ਕਰਵਾਉਂਦਾ ਜਦੋਂ ਕਿਸੇ ਵੱਲ ਨਜ਼ਰ ਕਰਦਾ। ਜਦੋਂ ਕਿਸੇ ਘਰ ਦੁੱਖ ਆਉਂਦਾ ਹੈ, ਉਦੋਂ ਉਹ ਨਜ਼ਰ ਕਰਦਾ ਹੈ ਤੇ ਬੰਦਾ ਬਾਣੀ ਪੜ੍ਹਨ ਲੱਗ ਪੈਂਦਾ। ਜਿਨ੍ਹਾਂ ਨੇ ਕਦੀ ਪੋਥੀ ਖੋਲ੍ਹ ਕੇ ਨਹੀਂ ਵੇਖੀ ਹੁੰਦੀ, ਫਿਰ ਉਹ ਗੁਰੂ ਕਿਰਪਾ ਨਾਲ ਕਿੰਨੇ ਕਿੰਨੇ ਪਾਠ ਕਰਦੇ ਨੇ ਖਾਲਸਾ ਜੀ। ਜਿਨ੍ਹਾਂ ਨੇ ਸਾਰੀ ਉਮਰ ਵਾਹਿਗੁਰੂ ਨਹੀਂ ਕਿਹਾ ਹੁੰਦਾ, ਜਦੋਂ ਦੁੱਖ ਆਉਂਦਾ ਉਸ ਵੇਲੇ ਸਤਿਗੁਰੂ ਆਪਣੀ ਬਾਣੀ ਨਾਲ ਜੋੜ ਦਿੰਦਾ। ਇਹ ਸਤਿਗੁਰੂ ਜੋੜਦਾ, ਬੰਦਾ ਆਪ ਨਹੀਂ ਜੁੜਦਾ, ਬੰਦਾ ਕਦੇ ਨਹੀਂ ਜੁੜ ਸਕਦਾ। ਬੰਦੇ ਵਿੱਚ ਇੰਨੀ ਹਿੰਮਤ ਹੈ ਹੀ ਨਹੀਂ, ਬੰਦੇ ਵਿੱਚ ਇੰਨਾ ਬਲ ਹੈ ਹੀ ਨਹੀਂ ਕਿ ਉਹ ਵਾਹਿਗੁਰੂ ਦਾ ਨਾਮ ਜਪ ਲਵੇ। ਬੰਦੇ ਵਿੱਚ ਤਾਂ ਇੰਨਾ ਬਲ ਨਹੀਂ ਹੈ ਕਿ ਉਹਦਾ ਸਵਾਸਾ ਆਪਣੇ ਆਪ ਉਹ ਬਾਹਰ ਲੈ ਆਵੇ। ਇਹ ਵੀ ਵਾਹਿਗੁਰੂ ਦੀ ਖੇਡ ਹੈ, ਜਿੰਨਾ ਚਿਰ ਇਹ ਚੱਲਦਾ ਹੈ। ਜਦੋਂ ਮੌਤ ਆਉਂਦੀ ਹੈ, ਬੰਦਾ ਉਸ ਵੇਲੇ ਵਿਖਾਵੇ ਤਾਂ ਸਾਹ ਲੈ ਕੇ। ਜਿੰਨੇ ਮਹਾਰਾਜ ਨੇ ਦੇਣੇ ਆ, ਉਹ ਤੋਂ ਵੱਧ ਸਤਿਗੁਰੂ ਦੇ ਨਹੀਂ ਸਕਦੇ ਜਿੰਨੇ ਲਿਖੇ ਆ, ਜਿੰਨੀ ਖੇਡ ਹੈ। ਹਾਂ, ਪਰ ਜੇ ਕਿਸੇ ਦੇ ਵਿੱਚ ਸ਼ਰਧਾ ਹੋਵੇ, ਪ੍ਰੇਮ ਭਾਵਨਾ ਹੋਵੇ, ਸਤਿਗੁਰੂ ਉਹਨੂੰ ਉਹ ਵੀ ਦੇ ਸਕਦੇ ਜਿਹੜੇ ਉਹਨਾਂ ਕਰਮਾਂ ਵਿੱਚ ਨਹੀਂ ਲਿਖਿਆ। ਮਹਾਰਾਜ ਉਹਨੂੰ ਉਹ ਵੀ ਬਖਸ਼ ਦਿੰਦੇ। ਖਾਲਸਾ ਜੀ, ਬਹੁਤ ਸਾਖੀਆਂ, ਬੇਅੰਤ ਸਾਖੀਆਂ ਮਹਾਰਾਜ ਦੇ ਜੀਵਨ ਵਿੱਚ। ਬਾਬਾ ਆਦਮ ਜੀ ਹੋਏ ਜੋ ਗੁਰੂ ਰਾਮਦਾਸ ਮਹਾਰਾਜ ਵੇਲੇ, ਜਿਨ੍ਹਾਂ ਦੀ ਆਪਾਂ ਪਿੱਛੇ ਜਿਹੇ ਸਾਖੀ ਵੀ ਸੁਣਾਈ ਸੀ, 80 ਸਾਲਾਂ ਦੇ ਸਨ। ਉਹਨਾਂ ਦੇ ਕਰਮਾਂ ਵਿੱਚ ਪੁੱਤਰ ਨਹੀਂ ਸੀ, ਪਰ ਸੇਵਾ ਬਹੁਤ ਕੀਤੀ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਘਰੋਂ ਪੁੱਤਰ ਦਿੱਤਾ ਸੀ। ਸੋ ਭਾਈ ਭਗਤੂ ਉਹਦਾ ਨਾਮ ਸੀ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਵੀ ਦੇ ਦਿੰਦੇ ਜਿਹੜੇ ਕਰਮਾਂ ਵਿੱਚ ਨਹੀਂ ਹੁੰਦਾ। ਭੈਣ ਕਹਿੰਦੀ ਕਿ ਜਦੋਂ ਇਦਾਂ ਬਹੁਤ ਤੰਗ ਹੋ ਗਏ, ਉਸ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰਾਓ ਬੱਚੇ ਨੂੰ। ਅਸੀਂ ਇਸ਼ਨਾਨ ਉੱਥੋਂ ਜਲ ਲੈ ਕੇ ਇਸ਼ਨਾਨ ਕਰਾਉਣਾ। ਫਿਰ ਉਸ ਤੋਂ ਬਾਅਦ ਭੈਣ ਕਹਿੰਦੀ ਵੀ ਮੈਂ ਉਹ ਬੱਚੇ ਨੂੰ ਛੱਡ ਕੇ ਕਿਤੇ ਜਾ ਨਹੀਂ ਸੀ ਸਕਦੀ। ਕਹਿੰਦੀ ਇੱਕ ਚੁਪਹਿਰਾ ਮੈਨੂੰ ਕਿਸੇ ਨੇ ਕੱਟਣ ਵਾਸਤੇ ਕਿਹਾ, ਮੈਂ ਇੱਕ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਕੱਟ ਕੇ ਤੇ ਬਾਕੀ ਘਰੇ ਕੱਟੇ, ਆਪਣੇ ਬੱਚੇ ਕੋਲ ਬਹਿ ਕੇ ਬਾਣੀ ਪੜ੍ਹਨੀ।
ਨਾਮ ਜਪਣਾ। ਕਹਿੰਦੇ ਫਿਰ ਮੇਰੇ ਮਨ ਵਿੱਚ ਨਾ ਏਦਾਂ ਮੈਨੂੰ ਰਾਤ ਸੁਪਨਾ ਆਇਆ ਵੀ ਮੈਨੂੰ ਕੋਈ ਕਹਿ ਰਿਹਾ ਵੀ ਤੁਸੀਂ ਅੰਮ੍ਰਿਤਧਾਰੀ ਹੋ ਜਾਓ, ਸਤਿਗੁਰ ਤੁਹਾਡੇ ਘਰੋਂ ਕਸ਼ਟ ਕੱਟ ਦੇਣਗੇ। ਕਹਿੰਦੇ ਅਸੀਂ ਦੋਵਾਂ ਜੀਆਂ ਨੇ ਸਲਾਹ ਕੀਤੀ, ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰੇ ਸੱਸ ਸਹੁਰਾ ਪਹਿਲਾਂ ਹੀ ਅੰਮ੍ਰਿਤਧਾਰੀ ਸੀ, ਅਸੀਂ ਦੋਵੇਂ ਹੀ ਸੀ ਏਦਾਂ। ਕਹਿੰਦੇ ਅਸੀਂ ਸਲਾਹ ਕੀਤੀ ਵੀ ਕਿਉਂ ਨਾ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਅੰਮ੍ਰਿਤਧਾਰੀ ਹੋ ਜਾਈਏ, ਸਾਡਾ ਵਾਲੀ ਵਾਰਸ ਕਲਗੀਧਰ ਪਾਤਸ਼ਾਹ ਹੋਵੇਗਾ। ਕਹਿੰਦੇ ਅਸੀਂ ਅੰਮ੍ਰਿਤਧਾਰੀ ਹੋ ਗਏ। ਅੰਮ੍ਰਿਤਧਾਰੀ ਹੋਣ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਣੀ ਦਾ ਜਾਪ ਵੱਧ ਗਿਆ, ਨਿਤਨੇਮ ਵੱਧ ਗਿਆ, ਸਤਿਗੁਰੂ ਦੀ ਕਿਰਪਾ ਹੋਣ ਲੱਗੀ। ਕਹਿੰਦੇ ਅੰਮ੍ਰਿਤ ਛਕਿਆਂ ਨੂੰ ਸਾਨੂੰ ਅਜੇ ਹਫ਼ਤਾ ਹੋਇਆ ਸੀ, ਹਫ਼ਤਾ ਕੀ ਹੋਇਆ ਸੀ, ਉਦੋਂ ਮੈਨੂੰ ਸੁਪਨਾ ਆਉਂਦਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਕਰਨ ਗਈ ਹਾਂ। ਜਦੋਂ ਮਹਾਰਾਜ ਦੇ ਦਰਸ਼ਨ ਕਰਕੇ ਤੇ ਸਤਿਗੁਰੂ ਜੀਆਂ ਦੇ ਜਿੱਥੋਂ ਕੜਾਹ ਪ੍ਰਸ਼ਾਦ ਮਿਲਦਾ, ਉੱਥੋਂ ਲੈ ਕੇ ਮੈਂ ਪੌੜੀਆਂ ਉਤਰ ਰਹੀ ਹਾਂ ਤੇ ਥੱਲਿਓਂ ਨਿਹੰਗ ਸਿੰਘ ਚੜ੍ਹਦੇ ਪਏ ਕਿੰਨੇ, ਬਹੁਤ ਦੂਰ ਤੱਕ ਲਾਈਨ ਲੱਗੀ ਨਿਹੰਗਾਂ ਸਿੰਘਾਂ ਦੀ। ਮੈਂ ਉਹਨਾਂ ਨੂੰ ਫਤਿਹ ਬੁਲਾਈ, ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਪਿਆਰ ਦਿੱਤਾ ਤੇ ਕਹਿਣ ਲੱਗੇ ਵੀ ਮਹਾਰਾਜ ਕਿਰਪਾ ਕਰਨਗੇ, ਚੜ੍ਹਦੀ ਕਲਾ ਹੋਊਗੀ, ਸੱਚੇ ਪਾਤਸ਼ਾਹ ਤੇਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ, ਕਲਗੀਧਰ ਪਾਤਸ਼ਾਹ ਦੇ ਘਰੋਂ ਤੂੰ ਵੱਡੀ ਦਾਤ ਲਈ ਹੈ। ਏਦਾਂ ਉਹਨਾਂ ਨੇ ਬੋਲ ਬੋਲੇ। ਕਹਿੰਦੇ ਮੈਂ ਉੱਠ ਕੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਵੀ ਸੱਚੇ ਪਾਤਸ਼ਾਹ ਨੇ ਜਿਹੜੀ ਅੰਮ੍ਰਿਤ ਦੀ ਦਾਤ ਦਿੱਤੀ, ਉਹਦੇ ਬਾਰੇ ਸਿੰਘਾਂ ਨੇ ਕਿਹਾ। ਕਹਿੰਦੇ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਸਦਕਾ ਚਾਰਾਂ ਕੁ ਦਿਨਾਂ ਬਾਅਦ ਮੈਨੂੰ ਫਿਰ ਸੁਪਨਾ ਆਉਂਦਾ ਹੈ, ਉਹੀ ਸਿੰਘ ਮੈਨੂੰ ਨਜ਼ਰ ਆਉਂਦੇ ਨੇ ਅਨੰਦਪੁਰ ਸਾਹਿਬ ਖੜ੍ਹਿਆਂ, ਉੱਥੇ ਹੀ ਦਰਸ਼ਨ ਹੁੰਦੇ ਉਹਨਾਂ ਨਾਲ ਵਾਰ, ਉਦੋਂ ਉਤਰ ਰਹੇ ਹੁੰਦੇ, ਮੈਂ ਬਾਹਰ ਖੜ੍ਹੀ ਜਿੱਥੇ ਬੋਹੜ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਸਥਾਨ ਦੇ ਬਾਹਰ, ਉੱਥੇ ਖੜ੍ਹੀ ਹਾਂ ਤੇ ਉੱਥੇ ਸਿੰਘਾਂ ਦੇ ਫਿਰ ਮੇਲ ਹੁੰਦੇ। ਉਹ ਕਹਿੰਦੇ ਵੀ ਉਹਨਾਂ ਨੂੰ ਸਾਰੀ, ਮੈਂ ਉੱਥੇ ਰੋਂਦੀ ਹਾਂ, ਮੈਨੂੰ ਪੁੱਛਦੇ ਤੈਨੂੰ ਕੀ ਗੱਲ ਹੋਈ ਆ, ਕਿਉਂ ਰੋਂਦੀ ਆ ਧੀਏ? ਮੈਂ ਉਹਨਾਂ ਨੂੰ ਸਾਰੀ ਦੱਸੀ ਵੀ ਮੇਰਾ ਬੱਚਾ ਮਹਾਰਾਜ ਸੱਚੇ ਪਾਤਸ਼ਾਹ ਮਰਨੇ ਪਿਆ, ਵੀ ਕੋਈ ਇਲਾਜ ਨਹੀਂ ਉਹਦਾ ਹੋ ਰਿਹਾ, ਡਾਕਟਰਾਂ ਵੀ ਨਾਂਹ ਕਰ ਦਿੱਤੀ, ਉਹ ਕਹਿੰਦੇ ਸੇਵਾ ਕਰ ਲਓ। ਕਹਿੰਦੀ ਏਦਾਂ ਮੈਂ ਸੁਪਨੇ 'ਚ ਉਹਨਾਂ ਨਾਲ ਗੱਲਾਂ ਕਰਦੀ ਹਾਂ, ਉਹ ਸਿੰਘ ਕਹਿੰਦੇ ਵੀ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰੂਗਾ, ਤੁਸੀਂ ਨਿਹੰਗਾਂ ਸਿੰਘਾਂ ਨੂੰ ਘਰ ਸੱਦ ਕੇ ਨਾ ਚੰਡੀ ਦਾ ਜਾਪ ਕਰਾਓ, ਚੰਡੀ ਦਾ ਪਹਿਰਾ ਘਰ ਲਵਾ ਲਓ, ਸਿੰਘਾਂ ਨੂੰ ਸੱਦੋ ਕਲਗੀਧਰ ਪਾਤਸ਼ਾਹ ਦਿਆਂ ਨੂੰ, ਚੰਡੀ ਦਾ ਪਹਿਰਾ ਲਵਾਓ, ਚੰਡੀ ਦਾ ਪਹਿਰਾ ਲੱਗੂਗਾ, ਜਿਹੜੀਆਂ ਮਾੜੀਆਂ ਸ਼ਕਤੀਆਂ ਉਹਨੂੰ ਘੇਰ ਕੇ ਬੈਠੀਆਂ ਹੋਣਗੀਆਂ, ਉਹ ਆਪੇ ਭੱਜ ਜਾਣਗੀਆਂ, ਛੱਡ ਜਾਣਗੀਆਂ। ਸੋ ਕਹਿੰਦੇ ਜਦੋਂ ਇੰਨੀ ਗੱਲ ਕਹੀ, ਉਸ ਤੋਂ ਬਾਅਦ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਖਾਲਸਾ ਜੀ, ਮਹਾਰਾਜ ਦੀ ਕਿਰਪਾ ਨਾਲ ਚਾਰ ਪੰਜ ਹੱਡ ਬੀਤੀਆਂ ਮੇਰੇ ਕੋਲੇ ਚੰਡੀ ਦੇ ਪਾਠ ਦੀਆਂ ਹੀ ਆ। ਸੋ ਇਸੇ ਪ੍ਰਕਾਰ ਮੈਂ ਉਹ ਤਾਂ ਗੱਲ ਕਰ ਰਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਫਿਰ ਉਹ ਭੈਣ ਕਹਿੰਦੀ ਕਿ ਅਸੀਂ ਜਦੋਂ ਪਲਾਨ ਬਣਾਇਆ ਵੀ ਕਿਉਂ ਨਾ ਅਸੀਂ ਚੰਡੀ ਦਾ ਪਾਠ ਕਰਾਈਏ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸਾਨੂੰ ਪੰਜ ਸਿੰਘ ਟੱਕਰੇ, ਨਿਹੰਗ ਸਿੰਘ, ਸਾਡੇ ਲਾਗੇ ਛਾਉਣੀ ਹੈ, ਉੱਥੋਂ ਅਸੀਂ ਫਿਰ ਸਿੰਘਾਂ ਨਾਲ ਵਾਰਤਾਲਾਪ ਸਾਰੀ ਕੀਤੀ। ਉਹ ਕਹਿੰਦੇ ਅਸੀਂ ਕਰ ਦਿਆਂਗੇ। ਉਹਨਾਂ ਨੇ ਫਿਰ ਸਾਡੇ ਪਾਠ ਕੀਤਾ, ਮਹਾਰਾਜ ਦੀ ਕਿਰਪਾ ਹੋਈ, ਇੱਕ ਦਿਨ ਹੀ ਜਾਪ ਸੀ, ਰਾਤ ਨੂੰ ਸ਼ਾਮਾਂ ਨੂੰ ਆਰੰਭ ਕੀਤਾ, ਸਾਰੀ ਰਾਤ ਜਾਪ ਚੱਲਿਆ। ਕਹਿੰਦੇ ਰਾਤ ਨੂੰ ਜਦੋਂ ਪਾਠ ਹੁੰਦਾ ਸੀ, ਕੁਝ 10 ਕੁ ਵਜੇ ਸੀ, 10 ਵੱਜਣ ਤੋਂ ਬਾਅਦ ਕੀ ਹੋਇਆ, ਜਿਹੜੀ ਮੇਰੀ ਸੱਸ ਸੀ, ਉਹ ਮਤਲਬ ਹੋਰ ਢੰਗ ਰੰਗ ਦੀ ਹੋ ਗਈ। ਮਤਲਬ ਉਹਨੇ ਅੰਮ੍ਰਿਤ ਜ਼ਰੂਰ ਛਕਿਆ ਸੀ, ਪਰ ਉਹ ਸਾਰੇ ਥਾਂ ਜਾਂਦੀ ਸੀ, ਮਾਤਾ ਦੇ ਵੀ ਜਾਂਦੀ ਸੀ, ਪੀਰਾਂ ਦੇ ਵੀ ਜਾਂਦੀ ਸੀ, ਸਾਰੇ ਥਾਂ ਹੀ ਮੱਥੇ ਟੇਕੀ ਜਾਂਦੀ ਸੀ, ਕੋਈ ਮਹਾਰਾਜ ਦੀ ਰਹਿਤ ਨਹੀਂ ਸੀ ਰੱਖੀ। ਅਸਲ ਵਿੱਚ ਉਹ ਸਿੱਖ ਹੈ ਹੀ ਨਹੀਂ ਸੀ। ਸੋ ਸਿਰਫ ਸ੍ਰੀ ਸਾਹਿਬ ਪਾਈ ਹੋਈ ਸੀ, ਉਹਦੇ ਕਰਕੇ ਹੀ ਉਹਦਾ ਅਸੀਂ ਸਤਿਕਾਰ ਕਰਦੇ ਸਾਂ, ਪਰ ਉਹ ਵਿੱਚੋਂ ਏਦਾਂ ਸੀ ਜਾਦੂ ਟੂਣੇ ਵੀ ਪਹਿਲਾਂ ਕਦੇ ਕਰਦੀ ਰਹੀ। ਸੋ ਉੱਥੇ ਫਿਰ ਜਦੋਂ ਖਾਲਸਾ ਜੀ ਉਹ ਮਾਤਾ ਦੇ ਸਾਡੀ, ਮੇਰੀ ਸੱਸ ਦੇ ਵਿੱਚ ਕੋਈ ਸ਼ੈ ਬੋਲੀ ਰਾਤ, 10 ਵਜੇ ਜਦੋਂ ਜਾਪ ਹੁੰਦਾ ਸੀ, ਤੇ ਉਹ ਆ ਕੇ ਕਹਿੰਦੀ, ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਭਜਾਓ ਇੱਥੋਂ, ਇਹ ਕਿਉਂ ਲੱਗੇ ਆ, ਇਹਨਾਂ ਨੂੰ ਕੱਢੋ ਸਾਡੇ ਘਰੋਂ, ਇਹਨਾਂ ਨੇ ਐਵੇਂ ਧੂੰਆਂ ਕੀਤਾ। ਕਿਉਂਕਿ ਖਾਲਸਾ ਜੀ ਉੱਥੇ ਜਦੋਂ ਚੰਡੀ ਦੀ ਵਾਰ ਹੁੰਦੀ ਆ, ਫਿਰ ਉੱਥੇ ਫਲ ਝਟਕਣੇ ਪੈਂਦੇ ਨੇ, ਸਿੰਘ ਮਰਿਆਦਾ ਅਨੁਸਾਰ ਪਾਠ ਕਰਦੇ। ਕਹਿੰਦੇ ਉੱਚੀ ਉੱਚੀ ਉਹ ਬੋਲਦੀ ਆ, ਇਹਨਾਂ ਨੂੰ ਬਾਹਰ ਕੱਢੋ। ਫਿਰ ਉਹਨਾਂ ਦੇ ਵਿੱਚ ਇੱਕ ਸਿੰਘ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਕੋਲ ਬਿਲਕੁਲ ਹੀ ਸ਼ੈ ਹੈਗੀ ਸੀ। ਬਸ ਇਹੀ ਹੈ, ਜਦੋਂ ਮਾਤਾ ਨੂੰ ਪੁੱਛਣ ਲੱਗੇ ਵੀ ਤੂੰ ਕੌਣ ਆ, ਉਹ ਕਹਿੰਦਾ ਵੀ ਮੈਂ ਮੁਸਲਮਾਨ ਆ, ਮੈਂ ਇੱਕ ਮੁਸਲਮਾਨ ਆ। ਤੇ ਉਹ ਕਹਿੰਦੇ ਤੂੰ ਕੀ ਕਰਨ ਆਇਆ? ਕਹਿੰਦਾ ਮੈਂ ਇਹਨਾਂ ਦਾ ਬੱਚਾ ਲੈਣ ਆਇਆ, ਮੈਂ ਇਹਨਾਂ ਦਾ ਬੱਚਾ ਲੈ ਕੇ ਜਾਣਾ। ਸੋ ਉਸ ਤੋਂ ਬਾਅਦ ਖਾਲਸਾ ਜੀ ਉਹ ਕਹਿੰਦੇ ਸਿੰਘਾਂ ਨੇ ਉਹਨੂੰ ਸਾਰੀ ਵਾਰਤਾਲਾਪ, ਉਹ ਭੈਣ ਕਹਿੰਦੀ ਅਸੀਂ ਸਾਰੀ ਸੁਣੀ ਹੈ। ਕਹਿੰਦੇ ਉਹ ਸਿੰਘਾਂ ਨੇ ਪੁੱਛਿਆ ਵੀ ਅਸੀਂ ਬੱਚਾ ਜਾਣ ਨਹੀਂ ਦੇਣਾ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੰਘਾਂ ਕੋਲੋਂ ਸੇਵਾ ਆ ਗਈ ਹੈ ਭਾਈ, ਇਹ ਨਹੀਂ ਤੈਨੂੰ ਮਿਲ ਸਕਦਾ। ਉਹ ਕਹਿੰਦਾ ਫਿਰ ਮੈਂ ਤੇ ਇਹਨੂੰ ਲੈ ਕੇ ਜਾਣਾ, ਕਿਉਂਕਿ ਮੈਨੂੰ ਇਸੇ ਕਰਕੇ ਭੇਜਿਆ, ਜੇ ਮੈਂ ਵਾਪਸ ਖਾਲੀ ਗਿਆ ਤੇ ਫਿਰ ਮੇਰੀ ਜਿਹੜੀ ਹੈ ਮੁਕਤੀ ਨਹੀਂ ਹੋ ਸਕਦੀ, ਮੈਂ ਫਿਰ ਬੰਧਨਾਂ 'ਚ ਪਊਂਗਾ। ਕਿਉਂਕਿ ਉਹ ਖਾਲਸਾ ਜੀ ਜਿਹੜੇ ਕਿਸੇ ਨੇ ਬੰਨੀਆਂ ਹੁੰਦੀਆਂ ਨਾ ਇਹੋ ਜਿਹੀਆਂ ਚੀਜ਼ਾਂ, ਉਹ ਇਹ ਲਾਲਚ ਦਿੰਦੇ ਉਹ ਆਤਮਾਵਾਂ ਨੂੰ ਵੀ ਤੈਨੂੰ ਤੇਰੀ ਮੁਕਤੀ ਕਰਾ ਦਾਂਗੇ, ਤੇਰਾ ਭਲਾ ਕਰਾ ਦਾਂਗੇ। ਤੇ ਖਾਲਸਾ ਜੀ ਸਾਡਾ ਸਰੀਰ ਹੀ ਹੈ, ਜਿਵੇਂ ਅਸੀਂ ਸ਼ਦਾਈ ਬਣਦੇ ਆ ਇਦਾਂ ਹੀ ਉਹ ਚੀਜ਼ਾਂ ਫਿਰ ਬਣ ਜਾਂਦੀਆਂ। ਸੋ ਉਹ ਚੀਜ਼ਾਂ ਨੂੰ ਵਸ ਕਰ ਲੈਂਦੇ, ਵਸ ਕਰਕੇ ਬਾਅਦ ਉਹਨਾਂ ਕੋਲ ਕਾਰਜ ਕਰਾਉਂਦੇ। ਸੋ ਫਿਰ ਉਹ ਖਾਲਸਾ ਜੀ ਮਾਤਾ ਦੇ ਵਿੱਚ ਬੋਲਿਆ ਕਿ ਇਹ ਜਿਹੜੀ ਜਨਾਨੀ 'ਚ ਮੈਂ ਆਇਆ ਵਾਂ, ਇਹ ਜਨਾਨੀ ਨੇ ਪਹਿਲਾਂ ਕਈਆਂ ਘਰਾਂ ਦੇ ਘਰ ਪੱਟੇ ਨੇ, ਕਈਆਂ ਘਰਾਂ ਦੇ ਟੂਣੇ ਟਮਾਣੇ ਕੀਤੇ ਨੇ, ਕਈ ਘਰਾਂ ਦੇ ਫਾੜ ਪਾਏ ਹੋਏ, ਇਸੇ ਕਰਕੇ ਮੈਨੂੰ ਕਿਸੇ ਨੇ ਕਰਾ ਕੇ ਭੇਜਿਆ ਵੀ ਇਹਦੇ ਘਰੋਂ ਵੀ ਇੱਕ ਚੀਜ਼ ਲੈ ਕੇ ਆਉਣੀ। ਅਸਲ ਦੇ ਵਿੱਚ ਕਹਿੰਦੇ ਇਹ ਮਾਈ ਕਰਕੇ ਮੈਂ ਆਇਆ, ਇਹ ਮਾਈ ਨੇ ਪਹਿਲਾਂ ਬਹੁਤ ਮੇਰੇ ਕੋਲੋਂ ਕੰਮ ਕਰਾਏ। ਉਹ ਮਾਤਾ ਜਿਹੜੀ ਸੀ ਇਹਨਾਂ ਦੀ, ਜਿਨ੍ਹਾਂ ਦਾ ਉਹਦਾ ਪੋਤਰਾ ਲੱਗਦਾ ਸੀ ਜਿਹੜਾ ਬਿਮਾਰ ਸੀ, ਜਿਹੜੀ ਭੈਣ ਸੁਣਾਉਂਦੀ ਉਹਦੀ ਸੱਸ, ਉਹਨੇ ਜਿਹੜੇ ਬੰਦੇ ਕੋਲੋਂ ਪਹਿਲਾਂ ਆਪ ਕੰਮ ਕਰਾਏ ਸੀ, ਲੋਕਾਂ ਦੇ ਘਰ ਪੜਵਾਏ, ਲੋਕਾਂ ਦੇ ਘਰ ਕਈ ਕੁਝ ਚੀਜ਼ਾਂ ਭੇਜੀਆਂ, ਉਹੀ ਰੂਹ ਜਿਹੜੀ ਉਹਦੇ ਬਦਲੇ ਕਾਰਜ ਕਰਦੀ ਸੀ, ਉਹੀ ਇਹਦੇ ਘਰ ਛੱਡ ਦਿੱਤੀ ਕਿਸੇ ਨੇ ਵੱਧ ਵੱਧ ਪੈਸੇ ਦੇ ਕੇ। ਸੋ ਉਸ ਤੋਂ ਬਾਅਦ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਫੌਜਾਂ ਨੇ ਕਰੜਾ ਜਾਪ ਰੱਖਿਆ, 3 ਦਿਨਾਂ ਜਾਪ ਚੱਲਿਆ। 3 ਦਿਨਾਂ ਜਾਪਾਂ ਬਾਅਦ ਫਿਰ ਖਾਲਸਾ ਜੀ ਉਹਦੇ ਨਾਲ ਜਿਹੜੀ ਵਾਰਤਾ ਹੋਈ ਹੈ ਸਾਰੀ ਵੀ ਭਾਈ ਅਸੀਂ ਜਾਣ ਨਹੀਂ ਦੇਣਾ, ਚੰਡੀ ਦਾ ਪਹਿਰਾ ਲੱਗਾ ਹੋਇਆ, ਹੁਣ ਪੁੱਤ ਬਖਸ਼ੂ, ਅਸੀਂ ਪੁੱਤ ਬਚਾਵਾਂਗੇ, ਵੀ ਤੂੰ ਭਾਈ ਇੱਥੋਂ ਛੱਡ ਕੇ ਚਲਾ ਜਾ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰੂ ਜੀਆਂ ਦੀ ਮਿਹਰ ਹੋਈ, ਉਹ ਜਿਹੜੀ ਮਾਤਾ ਸੀ ਉਹਨੇ ਫਿਰ ਨੱਕ ਰਗੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਅੱਗੇ ਕਿ ਸੱਚੇ ਪਾਤਸ਼ਾਹ ਮੇਰਾ ਪੋਤਰਾ ਬਚ ਜਾਵੇ, ਵੀ ਮਹਾਰਾਜ ਮੈਂ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਕੰਮ ਨਹੀਂ ਕਰੂੰਗੀ। ਕਿਉਂਕਿ ਭੇਤ ਸਾਹਮਣੇ ਆ ਗਿਆ ਵੀ ਸਾਡੀ ਸੱਸ ਦੇ ਸਾਰੇ ਪਵਾੜੇ ਸੀ, ਇਹਨੇ ਹੀ ਸਭ ਕੁਝ ਕੀਤਾ। ਜਦੋਂ ਖਾਲਸਾ ਜੀ ਇਹੋ ਜਿਹੀਆਂ ਮਾੜੀਆਂ, ਤਾਂਹੀਓ ਮੈਂ ਬੋਲਦਾ ਕਿ ਕਬਰਾਂ ਤੇ ਜਾ ਕੇ, ਮੜ੍ਹੀਆਂ ਮਸਾਣਾਂ ਤੇ ਜਾ ਕੇ ਕਦੇ ਸਿਰ ਨਾ ਨਵਾਓ। ਜਦੋਂ ਤੁਸੀਂ ਸਿਰ ਨਵਾ ਦਿੰਦੇ ਹੋ, ਉੱਥੇ ਬੈਠੀਆਂ ਸ਼ੈਤਾਨੀ ਸ਼ਕਤੀਆਂ ਸਾਰੀਆਂ ਤੁਹਾਡੇ ਨਾਲ ਆਉਂਦੀਆਂ ਨੇ। ਉੱਥੇ ਕੋਈ ਬਾਬਾ ਕੋਈ ਪੀਰ ਨਹੀਂ ਹੁੰਦਾ। ਜਿਸ ਜਗ੍ਹਾ ਤੇ ਉਪਦੇਸ਼ ਨਾ ਹੋਵੇ, ਜਿਸ ਜਗ੍ਹਾ ਤੇ ਗੁਰੂ ਨਾ ਹੋਵੇ, ਉਸ ਜਗ੍ਹਾ ਦੇ ਉੱਤੇ ਐਵੇਂ ਬੇਫਜ਼ੂਲਾ ਮੱਥਾ ਨਹੀਂ ਟੇਕਣਾ ਚਾਹੀਦਾ। ਇਸੇ ਕਰਕੇ ਖਾਲਸੇ ਪੰਥ ਨੂੰ ਹੁਕਮ ਹੈ ਕਿ ਮੱਥਾ ਟੇਕਣਾ ਤੇ ਬਾਣੀ ਨੂੰ ਟੇਕਣਾ ਹੈ, ਸਤਿਗੁਰ ਦੀ ਸੰਗਤ ਨੂੰ ਟੇਕਣਾ, ਇਹ ਤੋਂ ਇਲਾਵਾ ਹੋਰ ਕਿਸੇ ਅੱਗੇ ਸੀਸ ਨਹੀਂ ਨਿਵਾਉਣਾ। ਖਾਲਸਾ ਜੀ, ਜਿਹੜਾ ਬੰਦਾ ਸੀਸ ਨਿਵਾ ਦਿੰਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹਦੇ ਕੋਲ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਹੁੰਦਾ। ਜਿਹੜੀ ਹੁਣ ਸਾਨੂੰ ਕੀ ਪਤਾ ਉੱਥੇ ਜਿਹੜੀ ਕਬਰ ਆ ਕਿਹਦੀ ਹੈ, ਕਿਹੜੇ ਬੰਦੇ ਦੀ ਹੈ, ਕਿਵੇਂ ਦਾ ਬੰਦਾ ਸੀ। ਸੋ ਅਸੀਂ ਮੱਥਾ ਟੇਕ ਦਿੰਦੇ ਆ, ਫਿਰ ਉਹ ਨਾਲ ਹੀ ਆ ਜਾਂਦੇ। ਫਿਰ 3 ਦਿਨਾਂ ਜਾਪ ਹੋਇਆ ਸਤਿਗੁਰ ਦੀ ਕਿਰਪਾ ਸਦਕਾ। 3 ਦਿਨਾਂ ਬਾਅਦ ਜਦੋਂ ਤੀਜੇ ਦਿਨ ਚੰਡੀ ਦੀ ਪਾਠ ਦਾ ਭੋਗ ਪੈਣਾ ਸੀ ਸਵੇਰੇ 7 ਵਜੇ, ਤੇ ਸਵੇਰੇ 5 ਵਜੇ ਮੇਰੇ ਬੱਚੇ ਨੇ ਉਲਟੀ ਕੀਤੀ, ਮੰਜੇ ਤੇ ਪਏ ਨੇ, ਬਹੁਤ ਉਲਟੀ ਖੂਨ ਭਰੀ ਕੀਤੀ। ਉਹਦੇ ਵਿੱਚ ਉਹ ਭੈਣ ਦੱਸਦੀ ਕਿ ਮਾਸ ਦੀਆਂ ਬੋਟੀਆਂ ਜਿੱਦਾਂ ਅੰਦਰੋਂ ਆ ਜਾਣ, ਇਦਾਂ ਦੀਆਂ ਚੀਜ਼ਾਂ ਅੰਦਰੋਂ ਨਿਕਲੀਆਂ। ਤੇ ਗੁਰੂ ਸਾਹਿਬ ਜੀ, ਅਸੀਂ ਡਰ ਗਏ ਸਾਂ ਵੀ ਸ਼ਾਇਦ ਪਾਠ ਵੀ ਕਰਾਇਆ ਤੇ ਕੋਈ ਫਾਇਦਾ ਨਹੀਂ ਹੋਇਆ, ਪਰ ਸਾਨੂੰ ਸਿੰਘਾਂ ਨੇ ਕਿਹਾ ਤੁਸੀਂ ਫਿਕਰ ਨਾ ਕਰੋ, ਜੇ ਖੂਨ ਦੀ ਉਲਟੀ ਪਹਿਲਾਂ ਕਦੀ ਆਈ ਹੈ? ਉਹ ਕਹਿੰਦੇ ਨਹੀਂ, ਪਹਿਲਾਂ ਕਦੇ ਨਹੀਂ ਆਈ। ਕਹਿੰਦੇ ਫਿਰ ਮਹਾਰਾਜ ਦੀ ਰਹਿਮਤ ਹੋਈ ਹੈ, ਇਹ ਹੁਣ ਠੀਕ ਹੋ ਜਾਏਗਾ, ਕੋਈ ਨਾ ਕੋਈ ਖੇਡ ਨੂੰ ਸਮਝੋ ਮਹਾਰਾਜ ਦੀ। ਹੁਣ ਜਾਪ ਕਰਕੇ ਖਾਲਸਾ ਜੀ ਸਿੰਘ ਚਲੇ ਗਏ। ਗੁਰੂ ਸਾਹਿਬ ਦੀ ਕਿਰਪਾ ਨਾਲ ਬੱਚਾ ਅੱਜ ਹੋਰ, ਕੱਲ੍ਹ ਨੂੰ ਹੋਰ, ਏਦਾਂ ਕਰਦਿਆਂ ਕਰਾਉਂਦਿਆਂ ਸ਼ਹੀਦਾਂ ਸਿੰਘਾਂ ਦੀ ਮਿਹਰ ਵਰਤੀ। ਮੈਂ ਚੁਪਹਿਰਾ ਸਾਹਿਬ ਦੀ ਸੇਵਾ ਨਹੀਂ ਸੀ ਛੱਡੀ। ਮਹਾਰਾਜ ਦੀ ਕਿਰਪਾ ਸਦਕਾ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾਣ ਤੇ ਹੀ ਖੈਰ ਪਈ। ਪਹਿਲਾਂ ਮੈਂ ਬਹੁਤ ਘੁੰਮੀ, ਬੜੇ ਦਰਸ਼ਨ ਦੀਦਾਰੇ ਕੀਤੇ। ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਦੇ ਇੱਕ ਚੁਪਹਿਰਾ ਸਾਹਿਬ ਮੈਂ ਕੱਟਿਆ ਸੀ। ਉਸ ਤੋਂ ਬਾਅਦ ਮੇਰਾ ਮਨ ਬਦਲਿਆ, ਮਨ ਨੇ ਕਿਹਾ ਕਿ ਅੰਮ੍ਰਿਤ ਪਾਨ ਕਰੀਏ, ਮਹਾਰਾਜ ਨਾਲ ਜੁੜੀਏ। ਉਸ ਤੋਂ ਬਾਅਦ ਸਤਿਗੁਰ ਦੀ ਕਿਰਪਾ ਨਾਲ ਬਾਣੀ ਉਹਦੇ ਲਾਗੇ, ਪੁੱਤ ਲਾਗੇ ਪੜ੍ਹਦੀ ਰਹੀ, ਚੁਪਹਿਰੇ ਕੱਟਦੀ ਰਹੀ। ਫਿਰ ਸਿੰਘਾਂ ਨੇ ਸਾਡੇ ਤੇ ਮਿਹਰ ਕੀਤੀ, ਗੁਰੂ ਸਾਹਿਬ ਦੀ ਕਿਰਪਾ, ਚੰਡੀ ਦੀ ਵਾਰ ਨੇ। ਖਾਲਸਾ ਜੀ, ਅਸੀਂ ਉਹ ਭੈਣ ਕਹਿੰਦੀ ਸ਼ੁਰੂ ਤੋਂ ਸੁਣਿਆ ਕਿ ਚੰਡੀ ਦੀ ਵਾਰ ਪੜ੍ਹੀ ਦੀ ਨਹੀਂ ਆ, ਇਹ ਭਾਰੀ ਹੁੰਦੀ ਆ, ਐਵੇਂ ਆ ਜਿਵੇਂ ਆ, ਪਰ ਖਾਲਸਾ ਜੀ ਮਹਾਰਾਜ ਦੀ ਬਾਣੀ ਬੇਅੰਤ ਸ਼ਕਤੀ ਵਾਲੀ ਹੈ। ਐਵੇਂ ਇਹਦੇ ਪਰਥਾਏ ਲੋਕਾਂ ਨੇ ਬਹੁਤ ਕੁਫਰ ਤੋਲਿਆ। ਧੰਨ ਕਲਗੀਧਰ ਪਾਤਸ਼ਾਹ ਦੀ ਦਸਮ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਦੀ ਖਾਲਸਾ ਜੀ ਬੜੀ ਪਵਿੱਤਰ ਹੈ। ਪਹਿਲਾਂ ਅਕਾਲ ਤਖਤ ਸਾਹਿਬ ਵਿੱਚ ਵੀ ਖਾਲਸਾ ਜੀ ਪ੍ਰਕਾਸ਼ਿਤ ਹੁੰਦਾ ਸੀ ਸਰੂਪ। ਅੱਜ ਵੀ ਤੁਸੀਂ ਜਾ ਕੇ ਕਿਤੇ ਦਰਸ਼ਨ ਕਰੋਗੇ ਨਾ, ਦੀਦਾਰ ਕਰੋਗੇ, ਤੇ ਖਾਲਸਾ ਜੀ ਜਦੋਂ ਅਕਾਲ ਤਖਤ ਸਾਹਿਬ ਦਰਸ਼ਨ ਕਰਾਂਗੇ ਤੇ ਖੱਬੇ ਹੱਥ ਮਹਾਰਾਜ ਦਾ ਪ੍ਰਕਾਸ਼ ਹੈ, ਜਿੱਥੇ ਆਪਾਂ ਮੱਥਾ ਟੇਕਦੇ ਹਾਂ। ਤੇ ਖਾਲਸਾ ਜੀ ਸੱਜੇ ਹੱਥ ਵਾਲੀ ਜਗ੍ਹਾ ਖਾਲੀ ਪਈ ਆ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਸੀ ਦਸਮ ਪਾਤਸ਼ਾਹ ਦੀ ਬਾਣੀ ਦਾ। ਇਹ ਤੇ ਖਾਲਸਾ ਜੀ ਪੁਰਾਣੇ ਜਦੋਂ ਇਹ ਸ਼੍ਰੋਮਣੀ ਕਮੇਟੀ ਬਣੀ, ਮਾੜੀ ਨੀਤ ਵਾਲੇ, ਖੋਟੀ ਮੱਤ ਵਾਲੇ ਲੋਕ, ਇਹਨਾਂ ਨੇ ਮਹਾਰਾਜ ਦਾ ਸਰੂਪ ਖਾਲਸਾ ਜੀ ਚੁੱਕ ਕੇ ਬਾਹਰ ਸਿੱਟ ਦਿੱਤਾ ਸੀ। ਅੱਜ ਵੀ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਮਹਾਰਾਜ ਦੇ ਪ੍ਰਕਾਸ਼ਿਤ ਸਰੂਪ ਨੇ, ਉੱਥੇ ਗੁਰੂ ਦੀ ਕਿਰਪਾ ਹੈ। ਸੋ ਪੰਜਾਬ ਵਿੱਚ ਜਿਹੜੇ ਤਖਤ ਨੇ, ਇੱਥੇ ਨਹੀਂ ਹੈ। ਤੇ ਖਾਲਸਾ ਜੀ ਸਾਡਾ ਹਾਲ ਵੇਖੋ ਕੀ ਹੋ ਗਿਆ। ਮਹਾਰਾਜ ਕਿਰਪਾ ਕਰਨ, ਸਤਿਗੁਰ ਦੀ ਕਿਰਪਾ ਸਦਕਾ ਉਹ ਬੱਚਾ ਚੰਗਾ ਭਲਾ ਤੰਦਰੁਸਤ ਹੋ ਗਿਆ, ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਸੋ ਖਾਲਸਾ ਜੀ ਮਹਾਰਾਜ ਸਭ ਕੁਝ ਦੇਣ ਵਾਲੇ ਨੇ, ਸਤਿਗੁਰ ਦੀ ਸ਼ਰਨ ਪਈਏ, ਸਤਿਗੁਰ ਦਾ ਓਟ ਆਸਰਾ ਤੱਕੀਏ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸੁੱਖ ਦੇਣਗੇ, ਭਲਾ ਹੋਵੇਗਾ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।